ਭੈਣ ਭਰਾ ਦਾ ਇੱਕ ਜਿਹੜਾ ਰੋਲ ਆ ਨਾ, ਬਹੁਤ ਖਾਸ ਹੁੰਦਾ ਆ, ਲਾਈਕ ਪੇਰੈਂਟਸ ਤੋਂ ਬਾਅਦ ਹੈ ਨਾ, ਅਸੀਂ ਕਹਿੰਦੇ ਕਿ ਮਾਪੇ ਸਾਡੇ ਲਈ ਰੱਬ ਨੇ।
ਮੇਰੇ ਫਾਦਰ ਨਹੀਂ ਹੈਗੇ, ਮੈਨੂੰ ਐ ਲੱਗਦਾ ਮੇਰਾ ਜੇ ਵੱਡਾ ਭਾਈ ਹੈ ਨਾ, ਮੇਰਾ ਉਹੀ ਪਿਓ ਆ। ਹੁਣ ਪ੍ਰੀਤੀ ਦੇ ਵੀ ਤੇ ਦੁੱਲੇ ਦੇ ਵੀ ਮਾਪਿਓ ਹੈ ਨਹੀਂ।
ਹੂੰ
ਦੁੱਲੇ ਨੇ ਹੀ ਆਪਣੇ ਭਾਈ ਭੈਣਾਂ ਨੂੰ ਪਾਲਿਆ ਸ਼ੁਰੂ ਤੋਂ ਲੈ ਕੇ, ਉਹਨੇ ਹੀ ਸਾਰੀ ਜ਼ਿੰਮੇਵਾਰੀ ਚੱਕੀ ਹੈ, ਤਾਂ ਪ੍ਰੀਤੀ ਲਈ ਆਪਣਾ ਭਾਈ ਰੱਬ ਆ।
ਹਾਂਜੀ ਹੂੰ ਹੂੰ ਹੂੰ
ਸਾਨੂੰ ਕਦੇ ਐਂ ਲੱਗਿਆ ਹੀ ਨਹੀਂ ਹੈਗਾ ਕਿ ਅਸੀਂ ਫਿਲਮ ਸ਼ੂਟ ਕਰ ਰਹੇ ਹਾਂ, ਬਟ ਇਹ ਇਹ ਲੱਗਦਾ ਹੁੰਦਾ ਸੀ ਅਸੀਂ ਕੋਈ ਪਿਕਨਿਕ ਤੇ ਆਏ ਹਾਂ।
ਹੂੰ ਬਟ ਟ੍ਰੇਲਰ ਟੀਜ਼ਰ ਤੋਂ ਦੇਖ ਕੇ ਲੱਗਦਾ ਤੇ ਤਾੜ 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 ਉਹ ਚੀਜ਼ਾਂ ਦੇਖ ਦੇਖਦੀਆਂ ਪਈਆਂ ਆ।
ਪਹਿਲਾਂ ਕੰਮ ਕਰਦੇ ਨਾ ਡਰ ਲੱਗਦਾ ਸਾਨੂੰ, ਵਧੀਆ ਗੱਲ ਇਹ ਕਿ ਡਰ ਨਹੀਂ ਲੱਗਾ ਕਿਸੇ ਨੂੰ ਵੀ। ਜਿਵੇਂ ਮੇਰੇ ਦਿਲ ਨੇ ਕਿਹਾ ਮੈਂ ਉੱਦਾਂ ਸ਼ੂਟ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੀ ਹਾਂ। O T T platform cable one ਤੇ ਇੱਕ ਬਹੁਤ ਹੀ ਪਿਆਰਾ ਪ੍ਰੋਜੈਕਟ ਆ ਰਿਹਾ ਨਵੇਂ ਸਾਲ ਤੇ, ਸੋ MCOCA ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਕਨਸੈਪਟ ਹੈ ਤੇ ਬਹੁਤ ਸੋਹਣੇ ਸੋਹਣੇ ਕਿਰਦਾਰ ਨੇ, ਬਹੁਤ ਸੋਹਣੀ ਡਾਇਰੈਕਟ ਹੋਈ ਆ ਤੇ ਬਹੁਤ ਹੀ ਸੋਹਣੇ ਪ੍ਰੋਡਿਊਸਰ ਨੇ। ਠੀਕ ਹੈ ਜੀ। ਸੋ ਜੀ ਸਾਡੇ ਨਾਲ ਫਿਲਮ ਦੇ ਕਲਾਕਾਰ ਬੈਠੇ ਨੇ, ਸਿਨੇਮੈਟੋਗ੍ਰਾਫੀ ਬੈਠੇ ਸਿਨੇਮੈਟੋਗ੍ਰਾਫਰ ਬੈਠੇ ਨੇ ਤੇਜੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਰੋਜ਼ਾਨਾ ਤੇ।
ਸਤਿ ਸ਼੍ਰੀ ਅਕਾਲ ਜੀ, thank you so much.
ਸੋ ਪ੍ਰੀਤੀ ਦਾ ਕਿਰਦਾਰ ਨਿਭਾਉਣ ਵਾਲੀ ਲਵਨੀਤ, ਰਾਈਟ ਜੀ?
ਹਾਂਜੀ, thank you.
ਬਹੁਤ ਬਹੁਤ ਸਵਾਗਤ ਹੈ ਜੀ। ਤੇ ਵਿਕਾਸ ਦਾ ਕਿਰਦਾਰ ਨਿਭਾਉਣ ਵਾਲੇ ਕਰਮਜੀਤ ਸਰ, ਸਤਿ ਸ਼੍ਰੀ ਅਕਾਲ ਜੀ।
ਸੀਗਾ।
ਨਾਮ ਯਾਦ ਰਹਿ ਗਏ ਮੈਨੂੰ, ਸ਼ੁਕਰ ਆ। ਸੋ ਜੀ ਟ੍ਰੇਲਰ ਦੇਖਿਆ, ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ ਕੰਮ ਆ ਜੀ।
Thank you ਜੀ।
ਸੋ ਮੈਂ ਇੱਕ ਇੱਕ ਕਰਕੇ ਐਕਸਪੀਰੀਅੰਸ ਤੁਹਾਡਾ ਜਾਨਣਾ ਚਾਹਾਂਗੀ ਜੀ, ਉਧਰੋਂ ਸ਼ੁਰੂ ਕਰਦੇ ਹਾਂ। ਸੋ ਡੀਓਪੀ, ਸਿਨੇਮੈਟੋਗ੍ਰਾਫਰ ਸੇਮ ਹੀ ਕਾਈਂਡ ਆਫ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਸੋ ਕਿਵੇਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਤੇ ਇਹ ਇਹ 'ਚ ਵਧੀਆ ਗੱਲ ਇਹ ਹੈ ਕਿ ਇਹ ਮੇਰੀ ਐਜ਼ ਅ ਸਿਨੇਮਾਟੋਗ੍ਰਾਫਰ ਪਹਿਲੀ ਫਿਲਮ ਸੀਗੀ ਤੇ ਕੁਰਬਾਨ ਵੀਰੇ ਦੀ ਸਾਰੀ ਟੀਮ ਹੀ ਨਵੀਂ ਸੀਗੀ, ਡਾਇਰੈਕਸ਼ਨ ਟੀਮ, ਮੇਰੀ ਟੀਮ ਤੇ ਅਨੁਰਾਜ ਵੀਰਾ, ਸਾਰਿਆਂ ਦੀ ਪਹਿਲੀ ਫਿਲਮ ਸੀਗੀ ਤੇ ਉਹਦੇ ਲਈ ਐਕਸਾਈਟਮੈਂਟ ਵੀ ਸੀਗੀ।
ਹੂੰ ਨਾਈਸ। ਹਾਂਜੀ। ਹੂੰ ਹੂੰ ਹੂੰ
ਬਟ ਇੱਕ ਚੀਜ਼ ਇਹ ਸੀਗਾ ਕਿ ਜਿਵੇਂ ਕਿ ਵੇਲੇ ਆਪਾਂ ਪਹਿਲਾਂ ਕੰਮ ਕਰਦੇ ਨਾ ਡਰ ਲੱਗਦਾ ਸਾਨੂੰ, ਵਧੀਆ ਗੱਲ ਇਹ ਕਿ ਡਰ ਨਹੀਂ ਲੱਗਾ ਕਿਸੇ ਨੂੰ ਵੀ, ਕਿ ਅੰਡਰਸਟੈਂਡਿੰਗ ਬਹੁਤ ਵਧੀਆ ਸੀਗੀ।
ਓਕੇ ਜੀ। ਹੂੰ
ਲਵਨੀਤ ਹੁਣਾਂ ਨਾਲ ਤੇ ਕੁਰਬਾਨ ਵੀਰੇ ਨਾਲ ਮੈਂ ਇੱਕ webseries ਹੀ ਕੀਤੀ ਸੀਗਾ, ਉਹਦਾ ਇੱਕ ਪਾਇਲਟ ਸ਼ੂਟ ਕੀਤਾ ਸੀਗਾ ਤੇ ਉੱਥੇ ਕੁਰਬਾਨ ਵੀਰਾ ਪਹਿਲੀ ਵਾਰੀ ਅਸੀਂ ਮਿਲੇ ਤੇ ਇਹਨਾਂ ਕਿਹਾ, ਕਹਿੰਦੇ ਕਿ ਜਿਹੜਾ ਤੁਹਾਡਾ ਕੰਮ ਆ, ਜਿੱਦਾਂ ਤੁਸੀਂ ਆਪਣੇ ਕੈਮਰਾ ਵਰਕ ਥਰੂ ਕਹਾਣੀ ਨੂੰ ਪੁਸ਼ ਕਰਦੇ ਹੋ, ਮੇਰਾ ਮਨ ਹੈ ਕਿ ਮੈਂ ਜੇ ਕੁਛ ਕੱਲ੍ਹ ਨੂੰ ਕੁਛ ਕੀਤਾ ਤਾਂ ਆਪਾਂ ਜ਼ਰੂਰ ਇਕੱਠੇ ਕਰਾਂਗੇ।
ਠੀਕ ਹੈ ਜੀ। ਓਕੇ।
ਤੇ ਬਸ ਉਹਨਾਂ ਆਪਦਾ ਵਾਅਦਾ ਪੂਰਾ ਕੀਤਾ ਤੇ MCOCA ਤੋਂ ਮੇਰੀ ਸ਼ੁਰੂਆਤ ਹੋਈ ਤੇ ਉਸ ਤੋਂ ਬਾਅਦ ਕੰਟੀਨਿਊਸਲੀ ਮੇਰਾ ਕੰਮ ਚੱਲ ਰਿਹਾ।
<laughs> MCOCA ਵਧੀਆ ਲੱਗੀ ਤੁਹਾਨੂੰ? ਮਤਲਬ ਕਿ ਇੱਕ ਹੁੰਦਾ ਨਾ ਕੰਮ ਕਰਦੇ ਕਰਦੇ ਮਜ਼ਾ ਆਉਂਦਾ ਤੁਹਾਨੂੰ, ਜਾਂ ਤੁਸੀਂ ਕੰਮ ਕਰਦੇ ਹੋ ਸਿਰਫ?
ਬਹੁਤ ਕਮਾਲ ਦੀ। ਨਹੀਂ, ਪੂਰਾ ਮਜ਼ਾ ਆਇਆ ਕਿਉਂਕਿ ਮੈਂ ਇਸ ਤੋਂ ਪਹਿਲਾਂ ਮਿਊਜ਼ਿਕ ਵੀਡੀਓਜ਼ ਦੋ ਹਜ਼ਾਰ ਸੋਲਾਂ ਤੋਂ ਕਰ ਹੀ ਰਿਹਾ ਸੀਗਾ।
ਸੋ ਮਜ਼ਾ ਆਇਆ ਜੀ?
ਫਿਲਮ ਮੇਰੀ ਪਹਿਲੀ ਸੀਗੀ ਤੇ ਵਧੀਆ ਗੱਲ ਇਹ ਹੁੰਦੀ ਜਦੋਂ ਤੁਸੀਂ ਨਵਾਂ ਕੰਮ ਕਰਦੇ ਹੋ ਨਾ ਵੀ, ਤੇ ਜਦੋਂ ਤੁਸੀਂ ਵੀ ਐਂਕਰਿੰਗ ਪਹਿਲੀ ਵਾਰੀ ਕੀਤੀ ਹੋਊਗੀ ਤੇ ਇੰਨਾ ਡਰ ਨਹੀਂ ਲੱਗਾ ਹੋਊਗਾ ਕਿਉਂਕਿ ਪਤਾ ਹੀ ਕੁਛ ਨਹੀਂ।
ਹੂੰ ਹੂੰ
ਜਦੋਂ ਚਾਰ ਚੀਜ਼ਾਂ ਪਤਾ ਲੱਗ ਜਾਂਦੀਆਂ, ਐਜ਼ ਐਨ ਐਕਟਰ ਵੀ ਮੈਨੂੰ ਲੱਗਦਾ ਭਾਜੀ ਜਦੋਂ ਪਤਾ ਲੱਗ ਜਾਂਦਾ ਫਿਰ ਬੰਦਾ ਜ਼ਿਆਦਾ ਘਬਰਾਉਣ ਲੱਗ ਪਿਆ, ਮੈਂ ਬੈਠਾ ਠੀਕ ਆ, ਮਤਲਬ ਮੇਰੀ ਪਿੱਚ ਠੀਕ ਆ।
ਹੂੰ
ਜਦੋਂ ਨਹੀਂ ਪਤਾ ਹੁੰਦਾ, ਆਪਾਂ ਨਵੇਂ ਹੁੰਦੇ ਹਾਂ, ਆਪਾਂ ਕੁਛ ਵੀ ਕਹਿ ਦਿੰਦੇ।
ਹੂੰ
ਤੇ MCOCA ਫਿਲਮ ਮੈਂ ਇੱਦਾਂ ਹੀ ਸ਼ੂਟ ਕੀਤੀ ਕਿ ਮੈਂ ਜੋ ਮੇਰੇ ਦਿਲ ਨੇ ਕਿਹਾ ਕਿ ਮੈਨੂੰ ਇੱਦਾਂ ਦਾ ਲਿਟ ਅਪ ਕਰਨਾ ਚਾਹੀਦਾ, ਮੈਨੂੰ ਇੱਦਾਂ ਦੇ ਫਰੇਮ ਚਾਹੀਦੇ, ਮੇਰਾ ਜਿਵੇਂ ਮੇਰੇ ਦਿਲ ਨੇ ਕਿਹਾ ਮੈਂ ਉੱਦਾਂ ਸ਼ੂਟ ਕੀਤੀ ਹੈ।
ਚਲੋ, very nice and all the very best for future also.
ਹਾਂਜੀ, thank thank you so much ma'am.
ਜੀ, ਸੋ ਪ੍ਰੀਤੀ, ਜਿਨ੍ਹਾਂ ਨੇ ਦੁੱਲੇ ਦੀ ਭੈਣ ਦਾ ਕਿਰਦਾਰ ਨਿਭਾਇਆ ਹੈ ਨਾ, ਮੇਨ ਜਿਹਦੇ ਕਰਕੇ ਸਭ ਕੁਝ ਹੁੰਦਾ ਆ, ਹੈ ਨਾ, ਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਹਾਂਜੀ। ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ, ਮਤਲਬ ਜਿੰਨੇ ਹੁਣ ਤੱਕ ਪ੍ਰੋਜੈਕਟ ਕੀਤੇ ਆ ਮੈਂ, ਸਭ ਤੋਂ ਜ਼ਿਆਦਾ ਮਜ਼ਾ ਮੈਨੂੰ ਇਸ ਪ੍ਰੋਜੈਕਟ 'ਚ ਆਇਆ ਸੀਗਾ।
ਹੂੰ ਹੂੰ ਠੀਕ ਹੈ ਜੀ।
ਤੇ ਸਟਾਰਟਿੰਗ ਤੋਂ ਹੀ ਜਦੋਂ ਸਾਡੀਆਂ ਵਰਕਸ਼ਾਪ ਸ਼ੁਰੂ ਹੋ ਗਈਆਂ ਸੀਗੀਆਂ, ਉਦੋਂ ਹੀ ਸਾਡੇ ਕਨੈਕਸ਼ਨ ਬਹੁਤ ਪਿਆਰੇ ਬਣ ਗਏ ਸੀਗੇ।
ਠੀਕ ਹੈ ਜੀ।
ਜਿੱਦਾਂ ਜਿੱਦਾਂ ਸਾਡੇ ਕਰੈਕਟਰ ਹੈਗੇ, ਉੱਦਾਂ ਦੀ ਬੌਂਡ ਸਾਡਾ ਪਹਿਲਾਂ ਹੀ ਬਣ ਗਿਆ ਸੀਗਾ।
ਹੂੰ
ਤੇ ਵਰਕਸ਼ਾਪ ਦੇ ਵਿੱਚ ਅਸੀਂ ਕਦੇ ਕੁਝ ਕਰਨਾ, ਨਵੀਂ ਨਵੀਂ ਚੀਜ਼ਾਂ ਕਰਨੀਆਂ, ਹੈ ਨਾ, ਸੀਨ ਨੂੰ ਕਿਸੇ ਤਰੀਕੇ ਨਾਲ, ਡਿਫਰੈਂਟ ਡਿਫਰੈਂਟ ਤਰੀਕੇ ਨਾਲ ਕਰਕੇ ਦੇਖਣਾ, ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ। ਉਸ ਤੋਂ ਬਾਅਦ ਫਿਰ ਜਦੋਂ ਸ਼ੂਟ ਹੋਇਆ, ਉਹ ਇੱਕ ਪਿਓਰ ਜਿਹੇ ਕਨੈਕਸ਼ਨ ਆਲਰੇਡੀ ਬਣੇ ਹੋਏ ਸੀਗੇ, ਤਾਂ ਉਹ ਸਾਨੂੰ ਕਰਕੇ ਹੋਰ ਮਜ਼ਾ ਆ ਰਿਹਾ ਸੀਗਾ।
ਹੂੰ ਹੂੰ ਈਜ਼ੀ ਰਿਹਾ ਤੁਹਾਡੇ ਲਈ ਉਹ ਚੀਜ਼ਾਂ, ਹੈ ਨਾ?
ਬਹੁਤ ਬਹੁਤ। ਹਾਂ, ਤੇ ਇਵਨ ਜਿਵੇਂ ਅਨੁਰਾਜ ਵੀਰਾ ਵੀ ਹੈ, ਮਤਲਬ ਕਰੈਕਟਰ ਅਸੀਂ ਬ੍ਰਦਰ ਸਿਸਟਰ ਦਾ ਕਰ ਰਹੇ ਹਾਂ, ਉਹ ਬੌਂਡ ਸਾਡਾ ਪਹਿਲਾਂ ਹੀ ਬਣ ਗਿਆ ਸੀ ਉੱਦਾਂ ਹੀ।
ਜੀ। ਵਰਕਸ਼ਾਪਸ ਦੇ ਰਿਗਾਰਡਿੰਗ।
ਹਾਂ ਹਾਂ ਹਾਂ।
ਠੀਕ ਹੈ ਜੀ, ਠੀਕ ਹੈ।
ਤੇ ਵਰਕ ਉਸ ਜਦੋਂ ਫਿਲਮ ਸ਼ੂਟ ਹੋ ਰਹੀ ਸੀਗੀ, ਉਦੋਂ ਸਾਰਿਆਂ ਦਾ ਹੀ ਲੱਗ ਰਿਹਾ ਸੀਗਾ ਜਿਵੇਂ ਇੱਕ ਫੈਮਿਲੀ ਆ, ਪ੍ਰੋਪਰ ਉੱਦਾਂ ਦਾ ਔਰਾ ਬਣ ਗਿਆ ਸੀਗਾ।
ਹੂੰ ਹੂੰ
ਇਹ ਨਹੀਂ ਸੀਗਾ ਵੀ ਆਪਾਂ ਸ਼ੂਟ ਕਰ ਰਹੇ ਹਾਂ, ਮਜ਼ੇ ਮਜ਼ੇ ਸਭ ਕੁਝ ਹੋ ਰਿਹਾ ਸੀਗਾ।
ਹੂੰ ਜੀ। ਜਿਹੜਾ ਤੁਸੀਂ ਭੈਣ ਭਰਾ ਦਾ ਕਰੈਕਟਰ ਨਿਭਾਇਆ ਹੈ ਨਾ, ਇਹ ਵੈਸੇ ਵੀ ਚਲੋ ਫਿਲਮ ਆ, ਫਿਲਮ ਵੀ ਆਸੇ-ਪਾਸੇ ਜੋ ਆਪਾਂ ਦੇਖਦੇ ਹਾਂ, ਸੁਣਦੇ, ਉਹਨਾਂ ਚੀਜ਼ਾਂ ਤੋਂ ਹੀ ਬਣਦੀ ਆ ਨਾ।
ਹੂੰ। ਹਾਂਜੀ।
ਭੈਣ ਭਰਾ ਦਾ ਇੱਕ ਜਿਹੜਾ ਰੋਲ ਆ ਨਾ, ਬਹੁਤ ਖਾਸ ਹੁੰਦਾ ਆ, ਲਾਈਕ ਪੇਰੈਂਟਸ ਤੋਂ ਬਾਅਦ ਹੈ ਨਾ, ਅਸੀਂ ਕਹਿੰਦੇ ਕਿ ਮਾਪੇ ਸਾਡੇ ਲਈ ਰੱਬ ਨੇ, ਬਟ ਇੱਕ ਭੈਣ ਤੇ ਭਰਾ ਦਾ ਜਿਹੜਾ ਗੂੜਾ ਰਿਸ਼ਤਾ ਆ, ਮੈਨੂੰ ਲੱਗਦਾ ਉਹ ਵਿਆਹ ਤੋਂ ਪਹਿਲਾਂ ਚਾਹੇ ਵਿਆਹ ਤੋਂ ਬਾਅਦ ਵੀ ਉਹ ਸੇਮ ਹੀ ਰਹਿੰਦਾ ਦਿਲਾਂ ਦੇ ਵਿੱਚ।
ਹਾਂ। ਹਾਂਜੀ। ਹੂੰ।
ਸ਼ਾਇਦ ਮਾੜੀ ਮੋਟੀ ਖਟਾਸ ਆ ਜਾਂਦੀ ਆ, ਬਟ ਫਿਰ ਵੀ ਤੁਹਾਡੇ ਲਈ ਉਹ ਭੈਣ ਭਰਾ ਦਾ ਰਿਸ਼ਤਾ ਕੀ ਅਹਿਮੀਅਤ ਰੱਖਦਾ? ਤੁਸੀਂ ਕੀ ਫੀਲ ਕਰਦੇ ਹੋ, ਕੀ ਨਿੱਘ ਮਿਲਦਾ ਤੁਹਾਨੂੰ ਉਸ ਰਿਸ਼ਤੇ ਦੇ ਵਿੱਚ?
ਮੈਨੂੰ ਮੇਰੇ ਫਾਦਰ ਨਹੀਂ ਹੈਗੇ, ਮੈਨੂੰ ਐਂ ਲੱਗਦਾ ਮੇਰਾ ਜੇ ਵੱਡਾ ਭਾਈ ਹੈ ਨਾ, ਮੇਰਾ ਉਹੀ ਪਿਓ ਆ।
ਹੂੰ
ਉਹ ਸਾਰੀ ਜ਼ਿੰਮੇਵਾਰੀਆਂ ਪੂਰੀਆਂ ਕਰ ਰਿਹਾ ਆਪਣੀ।
ਹੂੰ
ਜੇ ਹੁਣ ਇਵਨ ਮੈਂ ਹੁਣ ਜਦ ਜਾਂਦੀ ਵੀ ਆਪਣੇ ਘਰੇ ਵਾਪਸ ਜਾਂਦੀ ਹਾਂ, ਤਾਂ ਮੈਨੂੰ ਐਂ ਲੱਗਦਾ ਵੀ ਵੀਰਾ ਜਦੋਂ ਵੀ ਮੈਨੂੰ ਬੁਲਾਉਂਦਾ ਹੈ ਪੁੱਤਰ ਪੁੱਤਰ, ਉਹ ਐਂ ਲੱਗਦਾ ਵੀ ਪਿਓ ਹੀ ਹੈ ਮੇਰਾ। ਤਾਂ ਉਹ ਇਸ ਬੌਂਡ ਨੂੰ ਆਪਾਂ, ਮੈਨੂੰ ਲੱਗਦਾ ਆਪਾਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੇ ਕਿ ਕਿੰਨਾ ਪਿਓਰ ਚੀਜ਼ ਆ ਜਾਂ ਰਿਸ਼ਤਾ ਜੋ ਹੈਗਾ ਇਹ, ਮੈਨੂੰ ਨਹੀਂ ਲੱਗਦਾ ਆਪਾਂ ਲਫ਼ਜ਼ਾਂ 'ਚ ਬਿਆਨ ਕਰ ਸਕਦੇ ਹਾਂ।
ਹੂੰ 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 ਜੀ। ਰੱਖੜੀ ਭਾਵੇਂ ਇੱਕੋ ਦਿਨ ਬੰਨ੍ਹਦੇ ਆ, ਬਟ ਇਹ ਤਿੰਨ ਸੌ ਪੈਂਹਠ ਵਾਲਾ ਉਹ ਰਿਸ਼ਤਾ, ਮਤਲਬ ਕਿ ਦਿਨ ਵਾਲਾ ਰਿਸ਼ਤਾ ਹੈ ਜਿਹੜਾ ਕਦੇ ਡੈਫੀਨੇਟਲੀ ਬਹੁਤ ਸੋਹਣੀ ਗੱਲ ਕੀ ਲਫ਼ਜ਼ਾਂ ਦੇ ਵਿੱਚ ਐਕਸਪਲੇਨ ਨਹੀਂ ਹੋ ਸਕਦਾ, ਹੈ ਨਾ?
ਹਾਂਜੀ। ਜੀ।
ਇੱਧਰ ਆਉਂਦੇ ਆ ਜੀ, ਵਿਕਾਸ ਦਾ ਕਰੈਕਟਰ ਹੈ ਨਾ ਜੀ।
ਜੀ ਜੀ।
ਵਿਕਾਸ, ਵੈਸੇ ਵਿਕਾਸ ਮੈਂ ਸੁਣਿਆ ਵੀ ਤੋਂ ਹੁੰਦਾ ਹੈ, ਵਿਕਾਸ।
ਇਹ ਤਾਂ ਹੁਣ ਜੀ ਡਾਇਰੈਕਟਰ ਦੀ ਉਹ ਹੈ ਕਿ ਉਹਨੂੰ ਮੈਂ ਤਾਂ ਕਿਹਾ ਸੀਗਾ, ਕਹਿੰਦੇ ਨਹੀਂ ਜਿਹੜੇ because ਉਹਨੇ ਜਦੋਂ ਰਿਸਰਚ ਕੀਤੀ ਸੀਗੀ ਇਸ ਸਟੋਰੀ ਦੇ ਉੱਤੇ, ਤੇ ਜਿਵੇਂ ਆਪਾਂ ਕਹਿੰਦੇ ਨਾ ਉਹਨਾਂ ਦੀ ਲੈਂਗੁਏਜ ਦੇ ਜਿਹੜੇ ਬਾਜੀਗਰ ਹੁੰਦੇ ਆ, ਉਹ ਵੀ ਨੂੰ ਬੀ ਜਾਂ ਮਤਲਬ ਇਸ ਤਰੀਕੇ ਨਾਲ ਉਹ ਬਿਲਕੁਲ ਬਿਲਕੁਲ।
ਹਾਂ ਜੀ। ਹੂੰ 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 ਘਰੋੜ ਕੇ ਬੋਲਦੇ ਥੋੜਾ ਜਿਹਾ। ਹਾਂ
ਸੋ ਉਸ ਤਰੀਕੇ ਦੇ ਨਾਲ ਉਹਨਾਂ ਨੇ ਕਰੈਕਟਰ ਨੂੰ ਉਹਨਾਂ ਨੇ ਆਪਦੇ ਤਰੀਕੇ ਨਾਲ ਡਿਫਾਈਨ ਕੀਤਾ। ਮੈਂ ਕਿਹਾ ਸੀਗਾ ਵੈਸੇ ਸਟਾਰਟਿੰਗ ਦੇ ਵਿੱਚ, ਬਟ ਕਹਿੰਦੇ ਨਹੀਂ, ਇਹ ਬੀ ਤੋਂ ਹੀ ਹੋਏਗਾ ਜੀ।
ਹਾਂ, ਵੀ ਤੋਂ ਹੀ ਹੋਏਗਾ। ਠੀਕ ਹੈ ਜੀ।
ਜੀ ਜੀ।
ਕਿਵੇਂ ਦਾ ਹੋਣ ਵਾਲਾ ਹੈ ਵਿਕਾਸ ਦਾ ਕਰੈਕਟਰ? ਕੀ ਖਾਸ ਹੋਣ ਵਾਲਾ ਹੈ? ਕੀ ਕਰੇਗਾ ਵਿਕਾਸ? ਕਿਹਦੇ ਨਾਲ ਆ? ਕਿਹੜਾ ਸ਼ੇਡ ਸਾਨੂੰ ਦੇਖਣ ਨੂੰ ਮਿਲੂਗਾ MCOCA ਦੇ ਵਿੱਚ ਤੁਹਾਡਾ?
ਬੇਸਿਕਲੀ ਇਹ ਚਾਰ ਦੋਸਤ ਨੇ ਜੀ, ਔਰ ਬਟ ਠੀਕ ਹੈ, ਉਹਦੀ ਆਪਦੀ ਕੋਈ ਸੋਚ ਤਾਂ ਹੈ ਨਹੀਂ, ਵਿਕਾਸ ਦੀ ਆਪਦੀ ਕੋਈ ਸੋਚ ਨਹੀਂ ਹੈਗੀ, ਉਹ ਬਸ ਆਪਦਾ ਮਸਤ ਮੌਲਾ ਜਿਹਾ ਨਾਲ ਤੁਰਿਆ ਫਿਰਦਾ, ਠੀਕ ਹੈ।
ਅੱਛਾ ਜੀ, ਇਹ ਸਰਦੂਲ ਵਰਗਾ ਤਾਂ ਨਹੀਂ?
ਹਾਂਜੀ, ਐਗਜ਼ੈਕਟਲੀ। ਔਰ ਜਿਹੜੀ ਦੁੱਲੇ ਦੀ ਸਿਸਟਰ ਹੈ, ਜੋ ਕਿ ਕਰੈਕਟਰ ਪਲੇ ਕਰ ਰਹੇ ਨੇ ਲਵਨੀਤ ਜੀ, ਉਹਨੂੰ ਆਪਦੀ ਹੀ ਸਿਸਟਰ ਮੰਨਦਾ ਉਹ।
ਹਾਂ ਹਾਂਜੀ। ਅੱਛਾ ਜੀ।
ਸੋ ਇਸੇ ਤਰੀਕੇ ਨਾਲ ਅੱਗੇ ਜਿਵੇਂ ਸਟੋਰੀ ਚੱਲਦੀ ਹੈ, ਫਿਰ ਉਹ ਜਿਵੇਂ ਜਿਵੇਂ ਜੋ ਜੋ ਮਾਹੌਲ ਬਣਦਾ ਫਿਲਮ ਦੇ ਵਿੱਚ, ਉਵੇਂ ਫਿਰ ਉਹ ਇਨਵੋਲਵ ਹੁੰਦਾ ਜਾਂਦਾ ਹੈ।
ਹੂੰ
ਫਿਰ ਉਹਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਉਹ ਕਿਸ ਕਿਸ ਟਰੈਕ ਤੇ ਚੱਲ ਪਿਆ ਉਹ।
ਹੂੰ ਹੂੰ ਮਤਲਬ ਕਿ ਰਿਵੀਲ ਨਹੀਂ ਕਰਨਾ ਹੈ ਨਾ?
ਇਹ ਚੀਜ਼ ਹੈ। ਨਹੀਂ ਕਰਨਾ।
<laughs> ਕੋਰੀ ਨਾ ਆ, ਰਿਵੀਲ ਨਹੀਂ ਕਰਨਾ ਹੈ ਨਾ?
ਜੀ ਜੀ।
ਦੱਸ ਦਿਓ ਮਾੜਾ ਮੋਟਾ ਕੁਝ ਹੋਰ ਕਰੈਕਟਰ ਬਾਰੇ, ਫਿਲਮ ਬਾਰੇ ਦੱਸ ਦਿਓ। ਚਲੋ,
ਫਿਲਮ ਬਾਰੇ ਫਿਲਮ ਬਾਰੇ ਕੀ ਦੱਸੀਏ ਵੀ ਸਟਾਰਟ ਕਿਵੇਂ ਹੋਈ?
ਸਟਾਰਟ ਕਿਵੇਂ ਹੋਈ ਇਹ ਨਹੀਂ, ਉਹ ਥੋੜਾ ਜਿਹਾ ਮੈਨੂੰ ਪਤਾ ਹੈ ਕਿ ਕੁਰਬਾਨ ਹੋਣੀ ਦੱਸ ਰਹੀ ਸੀ ਤੇ ਜਿਹੜਾ ਦੁੱਲੇ ਦਾ ਕਰੈਕਟਰ ਨਿਭਾ ਰਹੇ ਨੇ।
ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਮੈਂ ਇਹ ਫਿਲਮ ਨੂੰ ਹਾਂ ਕਰਨ ਵਾਸਤੇ ਹਾਂ ਕਿਉਂ ਕੀਤੀ ਸੀ।
ਹਾਂਜੀ ਹਾਂਜੀ, ਦੱਸੋ ਜੀ ਦੱਸੋ, ਉਹ ਇੰਟਰਸਟਿੰਗ ਹੋਣ ਵਾਲਾ ਹੈ।
ਹੋਇਆ ਕੀ ਕਿ ਜਦੋਂ ਕੁਰਬਾਨ ਦੀ ਮੈਨੂੰ ਕੋਲ ਕਾਲ ਆਈ, ਜਸਪਾਲ ਜੀ ਜਿਹੜੇ ਇਹਨਾਂ ਦੇ ਇਹਨਾਂ ਨੂੰ ਅਸਿਸਟ ਕਰ ਰਹੇ ਸੀਗੇ, ਉਹਨਾਂ ਦੀ ਕਾਲ ਆਈ ਐਂ ਕਰਕੇ ਵੀ ਮੀਟਿੰਗ ਕਰਨੀ ਹੈ ਤੇ ਇੱਕ ਇੱਕ ਕਰਕੇ ਅਸੀਂ ਇੱਕ ਫਿਲਮ ਕਰ ਰਹੇ ਹਾਂ।
ਹਾਂਜੀ ਜੀ। ਹੂੰ ਹੂੰ ਹੂੰ
ਮੈਂ ਕਿਹਾ ਜੀ ਠੀਕ ਹੈ। ਤੇ ਸਾਡੀ ਮੀਟਿੰਗ ਹੋਈ ਜੀ। ਉਦੋਂ ਮੈਂ ਸ਼ਾਇਦ ਕੁਝ ਹੋਰ ਫਿਲਮ ਦੀ ਕੋਈ ਸ਼ੂਟਿੰਗ ਕਰ ਰਿਹਾ ਸੀ ਤੇ ਨੀਂਦਰਾ ਵੀ ਸੀਗਾ। ਮੈਂ ਨੀਂਦ ਦੇ ਵਿੱਚ ਸੁਣੀ ਇਹ, ਮਤਲਬ ਜਿਹੜੀ ਜੋ ਵੀ ਸਕ੍ਰਿਪਟ ਸੀਗੀ ਨੀ, ਹਾਂ ਨਰੇਸ਼ਨ ਜੋ ਵੀ ਸੀ, ਹਾਂ।
ਹੂੰ ਨਰੇਸ਼ਨ ਨਰੇਸ਼ਨ। ਹੂੰ
ਤੇ ਮੈਂ ਲੇਕਿਨ ਮੈਨੂੰ ਜਿਹੜੀ ਸਭ ਤੋਂ ਪਹਿਲੀ ਚੀਜ਼ ਅਟਰੈਕਟ ਕਰੀ ਕੁਰਬਾਨ ਦੀ, ਉਹ ਇਹ ਕਰੀ ਕਿ ਇਹਦੇ 'ਚ ਇੱਕ ਇੱਕ ਚੀਜ਼ ਡਿਟੇਲਡ ਸੀਗੀ। Each and every character was defined ਕਿ ਇਹ ਕਰੈਕਟਰ ਦੇ ਉਹਦੀ ਫੋਟੋ ਲਾ ਰੱਖੀ ਸੀ ਉਹਨੇ।
okay
This is the script, ਜੋ ਕਿ ਪੰਜਾਬੀ ਫਿਲਮ ਇੰਡਸਟਰੀ 'ਚ ਬਹੁਤ ਘੱਟ ਹੁੰਦਾ ਹੈ।
okay. ਹਾਂ ਹਾਂ।
ਔਰ ਅਗਲੀ ਗੱਲ ਇਹ ਸੀਗੀ ਕਿ ਮੈਂ ਦੇਖਿਆ ਇਹਦੇ ਵਿੱਚ ਕੋਈ ਫਾਇਰ ਹੈ ਕੁਝ ਕਰਨ ਦਾ।
ਅੱਛਾ ਜੀ।
That's why I said yes to them, ਕਿਉਂਕਿ ਇਹਨਾਂ ਦਾ ਜੋ ਡਿਟੇਲ, ਅੱਛਾ ਜੋ ਮੈਨੂੰ ਨਰੇਟ ਕੀਤਾ ਗਿਆ ਸੀਗਾ, same was on the set.
okay. ਹਾਂ, Okay.
ਇਹ ਨਹੀਂ ਹੈਗਾ ਸੀਗਾ ਕਿ ਮੈਨੂੰ ਨਰੇਟ ਕੁਝ ਹੋਰ ਕਰਤਾ, ਸੈੱਟ ਤੇ ਕੁਝ ਹੋਰ ਹੈ ਤੇ ਹੋ ਕੁਝ ਹੋਰ ਗਿਆ।
ਹੂੰ ਠੀਕ ਹੈ ਜੀ, ਠੀਕ ਹੈ।
ਉਹ ਉਹੀ ਸੀਗਾ ਜੋ ਮੈਨੂੰ ਸਮਝਾਇਆ ਗਿਆ ਸੀਗਾ, ਜੋ ਦੱਸਿਆ ਗਿਆ ਸੀਗਾ।
ਹਾਂ, ਠੀਕ ਹੈ ਜੀ,
ਸੋ ਦਿਸ ਵਾਸ ਦਾ, ਮਤਲਬ ਇਹ ਕਾਰਨ ਸੀਗਾ ਕਿ ਮੈਂ ਇਹ ਫਿਲਮ ਕੀਤੀ ਜੀ।
ਠੀਕ ਹੈ ਜੀ, ਠੀਕ ਹੈ। ਯੈਸ ਕਰਨ ਦਾ ਜਿਹੜਾ ਕਾਰਨ ਆ ਉਹ ਠੋਸ ਹੋ ਗਿਆ ਮਤਲਬ।
ਠੋਸ ਇਹ ਕੀ ਹੈ, ਇਹਨਾਂ because ਇਹਨਾਂ ਨੇ ਡਿਟੇਲਿੰਗ ਕੀਤੀ ਹੋਈ ਸੀ ਹਰ ਇੱਕ ਚੀਜ਼ ਦੀ, ਪਰਫੈਕਸ਼ਨ ਸੀਗੀ।
ਹਾਂ।
ਈਵਨ ਦੋ ਕਿ ਜਿਹੜਾ ਢੋਲੀ ਦਾ ਕਰੈਕਟਰ ਹੈ ਇਹ, ਠੀਕ ਹੈ ਨਾ?
ਹਾਂਜੀ।
ਅਸੀਂ ਸਾਰੇ ਜਿਵੇਂ ਇਹ ਬ- ਬਕਾਇਦਾ ਇਹਦੀਆਂ ਮੈਂ ਕਲਾਸਿਸ ਲਾਈਆਂ, ਸਿਖਾਇਆ ਤੇ ਹੱਚਾ ਆਉਂਦਾ ਤਾਂ ਹੈ ਨਹੀਂ ਸੀਗਾ, ਲੇਕਿਨ ਫਿਰ ਵੀ ਉਹ ਮਾਹੌਲ ਵਿੱਚ ਦੇਖਿਆ ਤੇ ਅ, ਘਰੇ ਆ ਕੇ ਜਦੋਂ ਢੋਲ ਵੱਜਣ ਲੱਗ ਜਾਏ, ਘਰੇ ਆਖਣ ਯਾਰ ਵੀ ਅੱਜ ਤੁਹਾਡੇ ਕੋਈ ਫੰਕਸ਼ਨ ਹੈ ਕੋਈ, ਮਤਲਬ ਕੋਈ ਕੀ, ਮਤਲਬ ਕੀ ਗੁੱਡ ਨਿਊਜ਼ ਕੀ ਹੈ ਕੁਝ, ਹਾਂ ਦੱਸੀਏ ਕਿ ਵੀ ਅਸੀਂ ਕੋਈ ਫਿਲਮ ਕਰ ਰਹੇ ਹਾਂ ਵੀ ਢੋਲ।
ਹਾਂਜੀ, ਠੀਕ ਹੈ ਜੀ। ਹਾਂ। ਹੂੰ। ਹਾਂ, ਕੋਈ ਕੁਛ ਤਾਂ ਹੋਊਗਾ। <laughs>
ਸੋ ਅੰਟਿਲ ਐਂਡ ਅਨਲੈਸ ਜਿੰਨਾ ਚਿਰ ਪ੍ਰੋਜੈਕਟ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਆਪਾਂ ਕੁਝ ਕਹਿ ਵੀ ਨਹੀਂ ਸਕਦੇ ਹੁੰਦੇ।
ਹੂੰ। ਹੂੰ।
ਸੋ ਕਹਿਣ ਦਾ ਮਤਲਬ ਇਹ ਸੀਗਾ, ਜਰਨੀ ਬਹੁਤ ਵਧੀਆ ਰਹੀ ਔਰ ਈਵਨ ਕਿ ਜਦੋਂ ਇਹ ਸ਼ੂਟਿੰਗ ਚੱਲ ਰਹੀ ਸੀਗੀ ਇਸ ਫਿਲਮ ਦੀ, not even a single day ਸਾਨੂੰ ਕਦੇ ਐਂ ਲੱਗਿਆ ਹੀ ਨਹੀਂ ਹੈਗਾ ਕਿ ਅਸੀਂ ਫਿਲਮ ਦੀ ਸ਼ੂਟ ਕਰ ਰਹੇ ਹਾਂ, ਬਟ ਇਹ ਇਹ ਲੱਗਦਾ ਹੁੰਦਾ ਸੀ ਅਸੀਂ ਕੋਈ ਪਿਕਨਿਕ ਤੇ ਆਏ ਹਾਂ।
ਹਾਂਜੀ। ਹੂੰ। ਹੂੰ। ਅੱਛਾ ਜੀ।
ਔਰ because each and every actor ਜੋ ਵੀ ਅ, ਅ, ਮੌਕੇ ਤੇ ਜੋ ਵੀ ਸੀਗੇ, ਐਂ ਇੱਕ ਪਰਿਵਾਰ ਵਾਂਗੂ ਰਹਿ ਕੇ ਅਸੀਂ ਕੰਮ ਕੀਤਾ ਹੈ ਜੀ।
ਹੂੰ। ਠੀਕ ਹੈ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਲਾਈਕ ਉਹ ਚੀਜ਼ਾਂ ਨਾ ਪਿਕਿੰਗ ਤੇ ਆਇਆ, ਬਟ ਟ੍ਰੇਲਰ ਟੀਜ਼ਰ ਤੋਂ ਦੇਖ ਕੇ ਲੱਗਦਾ ਤੇ ਤਾੜ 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 ਉਹ ਚੀਜ਼ਾਂ ਦੇਖ ਦੇਖਦੀਆਂ ਪਈਆਂ ਆ।
ਨਹੀਂ, ਇਹ ਤਾਂ ਹੁਣ ਤੁਸੀਂ ਹੁਣ ਫਿਲਮ ਦੇਖੋਗੇ, ਅ, ਤੇਜੀ ਭਾਈ ਨੇ ਬਹੁਤ ਇੰਨਾ ਅ, ਮਤਲਬ ਬਖੂਬੀ ਸ਼ੂਟ ਕੀਤੀ ਹੈ ਇਹ, ਸੋ ਉਸ ਬਾਰੇ ਇਹ ਦੱਸਣਗੇ ਵੀ ਇਹਨਾਂ ਨੇ ਕਿਵੇਂ ਕੀਤਾ ਇਹ।
ਹਾਂ। ਅੱਛਾ ਜੀ, MCOCA ਹੈ ਨਾ ਜੀ। MCOCA ਦੇ ਵਿੱਚ ਇੰਨੀ ਤਾੜ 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 ਕਿਉਂ ਕੀਤੀ ਗਈ ਹੈ ਜੀ? ਵੈਸੇ ਇਹਨਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੋਣਾ ਹੈ ਕਿ ਕਿਹਨੇ ਕੀ ਕੰਮ ਕੀਤਾ, ਕਿਹਨੇ ਕਿੱਥੇ ਕੰਮ ਕੀਤਾ। ਜੇ ਮੈਂ ਇਹਨਾਂ ਨੂੰ ਪੁੱਛਾਂਗੀ, ਇਹਨਾਂ ਨੇ ਨਹੀਂ ਦੱਸਣਾ ਹੈਗਾ। ਸੋ ਟਰਾਈ ਕਰ ਲੈਂਦੇ ਆਪਾਂ, ਹੈ ਨਾ ਜੀ, ਪੁੱਛਣ ਦਾ।
ਨਹੀਂ, ਮੈਂ ਵੀ ਕਹਿ ਨਹੀਂ ਲੱਗਾ, ਦੱਸਣਾ ਮੈਂ ਵੀ ਨਹੀਂ,
<laughs> ਦੇਖਿਆ, ਗੱਲ ਉਹੀ ਆ ਗਈ।
ਪਰ ਇੱਦਾਂ ਕਿ ਉਹ ਜੋ ਕਹਾਣੀ ਦੀ ਡਿਮਾਂਡ ਹੈ, ਸਿਚੁਏਸ਼ਨ ਹੈ ਕਿ ਕਿਵੇਂ ਕਿਵੇਂ ਚੀਜ਼ਾਂ ਅੱਗੇ ਜਾ ਕੇ ਚੇਂਜ ਹੁੰਦੀਆਂ।
ਹੂੰ।
ਬਟ ਇਹਦੇ 'ਚ ਇੱਕ ਚੀਜ਼ ਮੈਂ ਹੋਰ ਐਡ ਔਨ ਕਰਨਾ ਚਾਹੁੰਦਾ, ਭਾਜੀ ਨੂੰ ਵੀ ਪਤਾ ਸੀ ਜਿਹੜਾ ਸ਼ੂਟ ਕੀਤਾ ਹੈ, ਮੈਂ ਟੈਕਨੀਕਲ ਗੱਲਾਂ ਹੀ ਜ਼ਿਆਦਾ ਕਰੂੰ ਕਿਉਂਕਿ ਫਿਲਮ ਲਈ ਜਿੰਨਾ ਵਧੀਆ ਲਵਨੀਤ ਹੁਣੀ ਤੇ ਭਾਜੀ ਦੱਸ ਸਕਦੇ ਆ ਉਹ ਜ਼ਿਆਦਾ ਬੈਟਰ ਹੈ, ਕਿ ਜਿਹੜਾ ਸਾਡਾ ਸਾਰਾ ਸ਼ੂਟ ਹੈ ਨਾ ਉਹ ਸਨੌਰ ਹੋਇਆ ਪਟਿਆਲੇ ਕੋਲ, ਤੇ ਉਹ ਕੁਰਬਾਨ ਵੀਰੇ ਦਾ ਆਪਣਾ ਪਿੰਡ ਆ ਉਹਨਾਂ ਦਾ ਜਿੱਥੇ ਸ਼ੂਟ ਕੀਤਾ।
ਹੂੰ। ਹੂੰ। ਹੂੰ।
ਆਪਾਂ ਵੀ ਪਰਿਵਾਰਾਂ ਵਾਲੇ ਆ, ਆਪਣੇ ਘਰੇ ਭਾਜੀ ਦਸ ਜਾਣੇ ਵੀ ਆ ਜਾਣ ਨਾ ਦੋ ਚਾਰ ਦਿਨਾਂ ਲਈ ਤੇ ਸਾਨੂੰ ਮੌਤ ਪੈਣ ਲੱਗ ਪੈਂਦੀ ਹੈ ਕਿ ਯਾਰ ਚੱਲ ਜੋ ਹੁਣ ਭਰਾਵਾ ਬੜੇ ਦਿਨ ਹੋ ਗਏ ਆ।
ਹੂੰ।
ਪੰਜਾਹ ਪੰਜਾਹ ਬੰਦਿਆਂ ਦਾ ਕਰੂ ਤੀਹ ਦਿਨ ਪੱਚੀ ਦਿਨ ਜਿੰਨੇ ਦਿਨ ਫਿਲਮ ਚੱਲੀ ਓਨੇ ਦਿਨ ਕੁਰਬਾਨ ਭਾਜੀ ਦੇ ਘਰੇ ਜਾਂਦਾ ਰਿਹਾ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਕਮਰਾ ਖੋਲ੍ਹ ਕੇ ਬਹਿ ਜਾਂਦਾ ਸੀ, ਬਾਹਰ ਨਿਕਲ ਆਉਂਦਾ ਸੀ। ਮਤਲਬ ਮੈਂ ਇਸ ਗੱਲੋਂ thank you ਕਰਦਾ ਕਿ ਜਿੰਨਾ ਕੁਰਬਾਨ ਵੀਰੇ ਦਾ ਉਸ ਤੋਂ ਵੱਧ ਭਾਜੀ ਉਹਨਾਂ ਦੀ ਫੈਮਿਲੀ ਦੀ ਸਪੋਰਟ ਸੀ ਕਿ
ਨਾਈਸ।
ਐਗਜ਼ੈਕਟਲੀ,
ਜਿੰਨੇ ਦਿਨ ਸ਼ੂਟ ਕਰਵਾਇਆ ਉਹਨਾਂ ਨੇ ਉੱਥੇ ਰਹਿ ਕੇ।
ਹੂੰ।
ਤੇ ਇਸ ਲਈ ਤਾਂ ਮੈਂ ਘਰਦਿਆਂ ਨੂੰ ਜ਼ਰੂਰ ਉਹਨਾਂ ਨੂੰ ਕਰਦਾ thank you ਕਿ ਤੁਸੀਂ ਝੱਲਿਆ ਸਾਨੂੰ ਸਾਰਿਆਂ ਨੂੰ।
ਇਹ ਇਹ ਬਹੁਤ ਵੱਡੀ ਗੱਲ ਹੈ
ਹਾਂ।
ਹਾਂ,
ਜੀ।
ਹਾਂ।
ਕਿਉਂਕਿ ਨਹੀਂ ਹੁੰਦਾ ਇੰਨੇ ਦਿਨ, ਕਿਉਂਕਿ ਇੱਕ ਦਿਨ ਵੀ ਕਿਸੇ ਨੇ ਸ਼ੂਟ ਕਰਵਾਉਣਾ ਹੋਵੇ ਨਾ, ਹੁਣ ਇਹਦੇ 'ਚ ਇੱਕ ਸੀਨ ਆ ਜਦੋਂ ਐਮ ਐਲ ਏ ਬਣਦੇ ਆ ਤੇ ਉਹਨਾਂ ਦਾ ਇੱਕ ਪ੍ਰੋਪਰ ਬੜਾ ਲੰਬਾ ਸੀਨ, ਉਹਦੇ ਵਿੱਚ ਜਿੰਨੀ ਵੱਡੀ ਗੈਦਰਿੰਗ ਹੈ ਮੈਨੂੰ ਲੱਗਦਾ ਕਿ ਜੇ ਓਨੇ ਜੂਨੀਅਰਸ ਕਰਨੇ ਪੈ ਜਾਣ ਤੇ ਬੜੀ ਮੁਸ਼ਕਲ ਹੋ ਜਾਵੇ ਹੈ ਨਾ ਪ੍ਰੋਡਕਸ਼ਨ ਲਈ।
ਹਾਂ। ਹਾਂ।
ਮੈਨੂੰ ਲੱਗਦਾ ਘੱਟੋ ਘੱਟ ਦੋ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਲੋਕ ਸ਼ੂਟ ਲਈ ਇਕੱਠੇ ਕਰ ਲਏ ਇਹਨਾਂ ਦੀ ਫੈਮਿਲੀ ਨੇ, ਅੰਕਲ ਨੇ ਸਾਰੇ ਕਹਿ ਕਹਿ ਕੇ ਆ ਜਾਓ ਸਾਡੇ
ਹਾਂ ਹਾਂ।
ਹਾਂ ਹਾਂ
ਮੁੰਡੇ ਦੀ ਫਿਲਮ ਹੈ, ਜਾਣਾ ਸਾਰਿਆਂ ਨੇ।
ਹਾਂ
ਤੇ ਉਹ ਚੀਜ਼ ਇੱਕ ਬੜਾ ਆਪਣਾਪਨ ਸੀਗਾ, ਜਿਵੇਂ ਭਾਜੀ ਨੇ ਕਿਹਾ ਨਾ, ਫਿਲਮ ਦੇ ਇਹ ਲੱਗਣ ਹੀ ਨਹੀਂ ਦਾ ਕਿ ਕੋਈ ਸਵੇਰੇ ਇਕੱਠੇ ਉੱਠਣਾ, ਚਾਹ ਪੀਣੀ, ਚਲੋ ਜੀ ਉੱਠ ਕੇ ਉਹਨਾਂ ਦੇ ਘਰੇ ਹੀ ਰੁਕਦੇ, ਉੱਥੇ ਸ਼ੂਟ ਕਰ ਲੈਣਾ ਸਾਰਿਆਂ।
ਫਿਰ ਇਦਾਂ ਨਾ ਸ਼ੂਟ ਕਰਨ ਦੇ ਵਿੱਚ ਵੀ ਸੱਚੀ ਕਿਹਾ ਫੈਮਿਲੀ ਵਰਗਾ ਮਾਹੌਲ ਹੁੰਦਾ ਵੀ ਅਸੀਂ ਮੂਵੀ ਨਹੀਂ ਕਰਦੇ, ਵੀ ਬਸ ਆਪਣਾ ਘਰੇ ਆ ਮਾੜਾ ਕੰਮ ਕਰਕੇ ਫੈਮਿਲੀ ਨਾਲ ਟਾਈਮ ਸਪੈਂਡ ਕਰਕੇ ਆ ਗਏ।
ਕਿਉਂਕਿ ਜਿਹੜੀ ਫਿਲਮ ਆ ਨਾ, ਇਹ ਇਕੱਲੀ ਪੈਸਿਆਂ ਨਾਲ ਨਹੀਂ ਬਣ ਸਕਦੀ। ਜੇ ਕੋਈ ਬੰਦਾ ਕਹਿੰਦਾ ਨਾ ਫਿਲਮ ਪੈਸਿਆਂ ਨਾਲ ਇਕੱਲਿਆਂ ਨਾਲ ਬਣ ਜੂਗੀ, ਮੈਨੂੰ ਨਹੀਂ ਲੱਗਦਾ, ਸ਼ਾਇਦ ਮੈਂ ਗਲਤ ਹੋਵਾਂ। ਪ੍ਰੋਜੈਕਟ ਬਣ ਸਕਦਾ ਪਰ ਫਿਲਮ ਨਹੀਂ ਬਣ ਸਕਦੀ। ਫਿਲਮ ਲਈ ਹਰ ਇੱਕ ਬੰਦੇ ਦੀ, ਚਾਹੇ ਉਹ ਸਪੌਟ ਬॉय ਆ, ਚਾਹੇ ਉਹ ਮੇਕਅਪ ਆਰਟਿਸਟ ਹੈ, ਕਾਸਟਿਊਮ ਡਿਜ਼ਾਈਨਰ ਆ, ਹਰ ਇੱਕ ਡਿਪਾਰਟਮੈਂਟ ਦੀ ਜਿੰਨਾ ਚਿਰ ਪੂਰੀ ਹੰਡਰਡ ਪਰਸੈਂਟ ਇਨਵੋਲਵਮੈਂਟ ਨਹੀਂ ਹੋਊਗੀ, ਓਨਾ ਚਿਰ ਇੱਕ ਚੰਗੀ ਫਿਲਮ ਨਹੀਂ ਬਣ ਸਕਦੀ।
ਹੂੰ
ਕਿਉਂ ਭਾਜੀ?
ਵੈਰੀ ਟਰੂ।
ਬਿਲਕੁਲ ਐਗਜ਼ੈਕਟ। ਇਹ ਜਸਪਾਲ ਪਾਜੀ ਜੋ ਇਹਨਾਂ ਨੂੰ ਅਸਿਸਟ ਕਰ ਰਹੇ ਸੀਗੇ
ਹਨਾ?
ਹਾਂਜੀ।
ਔਰ ਉਹ ਹਰ ਮਹਿਕਮੇ ਦੇ ਵਿੱਚ ਥੋੜਾ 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 ਨਾ, ਜਿਵੇਂ ਆਪਾਂ ਕਹਿ ਦਈਏ ਹੁਣ ਚਲੋ ਕੈਮਰਾ ਡਿਪਾਰਟਮੈਂਟ ਚਲੇ ਗਏ, ਫਿਰ ਥੋੜਾ ਜਿਹਾ ਡਾਇਰੈਕਸ਼ਨ 'ਚ ਚਲੇ ਗਏ, ਫਿਰ ਥੋੜਾ ਆਰਟਿਸਟਾਂ ਵਾਲੇ ਪਾਸੇ ਚਲੇ ਗਏ।
ਹੂੰ ਹੂੰ
ਉਹਨਾਂ ਦਾ ਮਤਲਬ ਉਹਨਾਂ ਨੇ ਸਾਡਾ ਜੀ ਲਵਾਈ ਰੱਖਿਆ।
ਓਕੇ।
ਠੀਕ ਹੈ ਜੀ। ਕਹਿਣ ਦਾ ਮਤਲਬ ਇਹ ਹੈ ਕਿ ਇੰਨੇ ਇੱਕ ਪੋਜ਼ਿਟਿਵ ਮਾਹੌਲ ਦੇ ਵਿੱਚ ਫਿਲਮ ਸ਼ੂਟ ਹੋਈ, ਨੈਗੇਟਿਵਿਟੀ ਨਾਮ ਦਾ ਕੋਈ ਸ਼ਬਦ ਹੀ ਹੈ ਨਹੀਂ ਸੀਗਾ।
ਹੂੰ ਸ਼ੂਟ ਹੋਈ ਜੀ।
ਆਮ ਤੌਰ ਤੇ ਫਿਲਮਾਂ ਦੇ ਵਿੱਚ ਕੀ ਹੁੰਦਾ ਕਿ ਵੈਨਿਟੀ ਵੈਨਸ ਹੁੰਦੀਆਂ, ਤੁਹਾਨੂੰ ਵੈਨਿਟੀ ਵੈਨਸ ਦਿਖਦੀਆਂ, ਆਰਟਿਸਟ ਨੇ ਆਪਣਾ ਟੇਕ ਦਿੱਤਾ, ਬਹਿ ਗਏ।
ਹਾਂਜੀ। ਹਾਂ ਹਾਂ ਤੇ ਜਾ ਕੇ ਬਹਿ ਗਏ। ਹਾਂਜੀ।
ਆਰਟਿਸਟ ਟੂ ਆਰਟਿਸਟ ਕੋਈ ਕਨਵਰਸੇਸ਼ਨ ਹੀ ਨਹੀਂ ਹੈਗੀ।
ਹੂੰ
ਠੀਕ ਹੈ, ਉਹ ਆਪਦਾ ਰੋਲ ਕਰ ਰਿਹਾ ਹੈ, ਕੁਝ ਵੀ ਹੈ।
ਹੂੰ
ਜਿਹੜੇ ਕੋ ਐਕਟਰਸ ਉਹਨਾਂ ਨੂੰ ਇਹ ਹੁੰਦਾ ਵੀ ਮੈਂ ਆਪਦਾ ਕੰਮ ਕੀਤਾ, ਠੀਕ ਹੈ, ਮੈਂ ਆਪਦਾ ਸ਼ਾਟ ਦਿੱਤਾ ਤੇ ਮੈਂ ਆਪਦਾ ਵੈਨਿਟੀ ਵੈਨ 'ਚ ਬੈਠ ਗਿਆ।
ਹੁੰਦਾ ਅਕਸਰ ਏਦਾਂ।
ਬੇਸਿਕਲੀ ਹੋਣਾ ਕੀ ਚਾਹੀਦਾ ਕਿ ਆਰਟਿਸਟਾਂ ਨੂੰ ਸਾਰਿਆਂ ਨੂੰ ਇਕੱਠੇ ਬੈਠਣਾ ਚਾਹੀਦਾ ਤੇ ਆਪਸ ਦੇ ਵਿੱਚ ਗੱਲਬਾਤ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਉਹਦੇ ਨਾਲ ਹੁੰਦਾ ਕੀ ਹੈ ਕਿ ਇੱਕ ਇਮੋਸ਼ਨਲ ਜੋ ਇੱਕ ਟੱਚ ਹੈ ਉਹ ਸਕਰੀਨ ਤੇ ਦਿਖਦਾ ਭਾਜੀ, ਤੁਸੀਂ ਜ਼ਿਆਦਾ ਜਾਣਦੇ ਇਸ ਚੀਜ਼ ਨੂੰ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਹਾਂਜੀ।
ਐਜ਼ ਐਨ ਐਕਟਰ ਤਾਂ ਮੈਂ ਇਹੀ ਕਹੂੰਗਾ ਕਿ ਠੀਕ ਹੈ, ਵੈਨਿਟੀਜ਼ ਜ਼ਰੂਰ ਹੋਣੀਆਂ ਚਾਹੀਦੀਆਂ, ਬਟ ਇੰਨੀਆਂ ਵੀ ਨਹੀਂ ਹੋਣੀਆਂ ਚਾਹੀਦੀਆਂ ਕਿ ਉਹ ਆਰਟਿਸਟ ਟੂ ਆਰਟਿਸਟ ਨੂੰ ਮਤਲਬ ਥੋੜ੍ਹਾ ਜਿਹਾ ਅਲੱਗ ਕਰ ਦੇ।
ਅਲੱਗ ਕਰਦੇ।
ਸੋ ਉਹ ਚੀਜ਼ ਇੱਥੇ ਨਹੀਂ ਸੀ, ਲੇਕਿਨ ਇੰਨੇ ਪੋਜ਼ਿਟਿਵ ਮਾਹੌਲ ਦੇ ਵਿੱਚ ਫਿਲਮ ਸ਼ੂਟ ਹੋਈ ਹੈ ਕਿ ਉਹਨੂੰ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਹੈਗੇ।
ਹੂੰ
ਜਿੱਦਾਂ ਅਸੀਂ ਆਹ ਫਿਲਮ ਕੀਤੀ MCOCA, ਹਨਾ, ਮੈਂ ਹੁਣ ਅਕਤੂਬਰ 'ਚ ਭਾਜੀ ਇੱਕ ਬੰਬੇ ਹਿੰਦੀ ਫਿਲਮ ਕਰਕੇ ਆਇਆ, ਉਹਦੇ 'ਚ ਇਹੀ ਕਿ ਮੈਂ ਨਾਮ ਨਹੀਂ ਲਊਂਗਾ, ਸਾਰੀ ਬਾਲੀਵੁੱਡ ਦੀ ਸਟਾਰ ਕਾਸਟ ਸੀ।
ਹਾਂਜੀ।
ਤੇ ਉੱਥੇ ਸਿਸਟਮ ਕੀ, ਸਾਰੇ ਵੈਨਿਟੀ ਵੈਨਸ 'ਚ ਆ।
ਹੂੰ
ਪਹਿਲਾਂ ਇੱਕ ਆਰਟਿਸਟ ਦਾ ਬॉय ਨਿਕਲੂਗਾ, ਉਹ ਆਣ ਕੇ ਪੁੱਛੂਗਾ ਕਿ ਸਰ ਆ ਗਏ ਆ ਦੂਸਰੇ ਜਿਹੜੇ ਆਰਟਿਸਟ ਹੈ ਜੀ? ਉਹਨੇ ਕਹਿ ਤਾ ਕਿ ਨਹੀਂ ਅਜੇ ਆ ਰਹੇ ਆ।
ਹੂੰ
ਫਿਰ ਉਹਨੇ ਜਾ ਕੇ ਨਾ ਨਹੀਂ ਜੀ ਅਜੇ ਉਹ ਨਹੀਂ, ਅਜੇ ਨਹੀਂ, ਤੁਸੀਂ ਬਾਹਰ ਨਿਕਲਣਾ। ਕਿ ਇੱਕ ਦੂਜੇ ਦੀਆਂ ਵੈਨਾਂ ਚੋਂ ਨਿਕਲ ਨਿਕਲ ਕੇ ਡੋਰ ਵੇਖਦੇ ਕਿ ਜੇ ਉਹ ਆਇਆ ਤੇ ਮੈਂ ਸੈੱਟ ਤੇ ਆਉਣਾ, ਨਹੀਂ ਤੇ ਮੈਂ ਵੀ ਨਹੀਂ ਆਉਣਾ। ਕਿ ਜਿਵੇਂ ਇੱਥੇ ਇੱਥੇ ਆਪਣੇ ਮਾਹੌਲ ਹੈ ਕਿ ਜੇ ਭਾਜੀ ਦਾ ਸ਼ਾਟ ਨਹੀਂ ਵੀ ਹੈਗਾ, ਇਹਨਾਂ ਮੇਰੇ ਕੋਲ ਆ ਕੇ ਕਿਵੇਂ ਚੱਲ ਰਿਹਾ ਗੱਲਾਂ, ਬੁਲਟ ਭਾਜੀ ਆ ਗਏ, ਸਾਰੇ ਇੱਕ ਫੈਮਿਲੀ ਵਾਂਗੂ ਆ।
ਪਰ ਮੈਂ
ਕੋਈ ਐ ਨਹੀਂ ਹੈ ਕਿ ਮੇਰਾ ਜੇ ਸੀਨ ਨਹੀਂ ਹੈਗਾ, ਈਵਨ ਕਈ ਵੇਲੇ ਇੱਕ ਦੂਸਰੇ ਆਰਟਿਸਟ ਨੂੰ ਹੈਲਪ ਵੀ ਕਰਨੀ ਕਿ ਇਹਨੂੰ ਜੇ ਤੁਸੀਂ ਇਹਨੂੰ ਡਾਇਲੌਗ ਨੂੰ ਇੱਦਾਂ ਕਰੋ, ਮੈਨੂੰ ਲੱਗਦਾ ਜ਼ਿਆਦਾ ਵਧੀਆ ਹੋ ਸਕਦਾ।
ਹੂੰ
ਹੋਰ ਇੰਨਾ ਵਧੀਆ ਮਾਹੌਲ ਸੀਗਾ ਸੈੱਟ ਤੇ।
ਹਾਂ, ਨਹੀਂ ਤਾਂ ਕਈ ਲੋਕ ਦੱਸਦੇ ਨਹੀਂ ਆ, ਨਹੀਂ ਜਿਵੇਂ ਦਾ ਕਰਦਾ ਕਰਨ ਦੋ, ਕੋਈ ਚੱਕਰ ਨਹੀਂ।
ਇੱਕ ਗੱਲ ਇਹ ਵੀ ਹੋਈ ਕਿ ਜਿਵੇਂ ਰਾਤ ਨੂੰ ਇੱਕ ਵਾਰੀ ਸ਼ੂਟ ਸੀਗਾ ਤੇ ਲੇਟ ਨਾਈਟ ਹੋ ਗਿਆ, ਤੇ ਅਗਲੇ ਦਿਨ ਮੇਰਾ ਥੋੜ੍ਹਾ ਜਿਹਾ ਲੰਚ ਟਾਈਮ ਤੇ ਸੀਗਾ, ਲੰਚ ਤੋਂ ਬਾਅਦ ਸੀਗਾ।
ਹੂੰ
ਸੋ ਮੈਂ ਆਪਦਾ ਆਰਾਮ ਨਾਲ ਸੁੱਤਾ।
ਹੂੰ
ਜਦੋਂ ਉੱਠਿਆ ਤੇ ਉਠਾਉਣ ਆਏ, ਜਸਪਾਲ ਜੀ ਉਠਾਉਣ ਆਏ, ਕਹਿੰਦੇ ਭਾਜੀ ਤੁਹਾਡਾ ਗਿਆਰਾਂ ਵਜੇ ਕਾਲ ਟਾਈਮ ਹੈ।
ਜੀ।
ਮੈਂ ਕਿਹਾ ਯਾਰ ਆਫਟਰ ਲੰਚ ਸੀਗਾ, ਤਿੰਨ ਵਜੇ ਸੀਗਾ।
ਹਾਂ।
ਕਹਿੰਦੇ ਨਹੀਂ, ਉੱਥੋਂ ਕਾਲ ਆਇਆ।
ਹਾਂ।
ਮੈਂ ਕਿਹਾ ਅੱਛਾ।
ਹੂੰ
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਕਦੋਂ ਵੀ ਕਿਸੇ ਵੀ ਆਰਟਿਸਟ ਨੂੰ ਬਾਂਹ ਫੜ ਕੇ ਲੈ ਜਾ ਸਕਦੇ ਹੋ।
ਬਿਲਕੁਲ।
ਓਕੇ।
ਸੋ ਇਸ ਤਰੀਕੇ ਨਾਲ ਇਹ ਇਹ ਨਹੀਂ ਸੀਗਾ ਕੋਈ ਨਹੀਂ ਮੇਰਾ ਤਾਂ ਤਿੰਨ ਵਜੇ ਤਾਂ ਮੈਂ ਤਿੰਨ ਵਜੇ ਹੀ ਆਊਂਗਾ।
ਹਾਂ, ਸਹੀ ਆ।
ਸੋ ਮਤਲਬ ਬਹੁਤ ਇੱਕ ਮੈਂ ਇੱਕ ਦੂਜੇ ਦੇ ਸਹਿਯੋਗ ਨਾਲ ਸਾਰਾ ਕੁਝ ਹੋਇਆ ਜੀ। ਸੋ
ਉਹ ਉਹ ਚੀਜ਼ ਨਿਖਰ ਕੇ ਵੀ ਆਉਂਦੀ ਆ ਫਿਰ, ਮੈਂ ਪਹਿਲਾਂ
ਹਾਂਜੀ।
ਨਿਖਰ ਕੇ ਵੀ ਆਉਂਦੀ
ਵੀ ਗੱਲ ਕੀਤੀ ਹੈ ਨਾ, ਹਰ ਮੈਂ ਤੀ ਮਤਲਬ ਕਿ ਜਿਵੇਂ ਤੀਜੀ ਇੰਟਰਵਿਊ, ਤੀਜੀ ਵਿੱਚ ਫਿਰ ਕਹਿ ਰਹੀ ਹਾਂ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਹੈ ਨਾ, ਨੀਤ ਚੰਗੀ ਹੋਏਗੀ ਤਾਂ ਉਹ ਚੀਜ਼ਾਂ ਆਉਣਗੀਆਂ।
ਬਿਲਕੁਲ। ਹੂੰ, ਸੱਚੀ ਗੱਲ ਹੈ।
ਲਈ, ਪਰਮਾਤਮਾ ਮਿਹਰ ਕਰੇ ਜੀ।
ਹਾਂਜੀ, ਤੁਹਾਨੂੰ ਕਿਸੇ ਨੇ ਇਦਾਂ ਨਹੀਂ ਕਿਹਾ ਕਿ ਮੈਨੂੰ ਨਾ ਨਾਮ ਨਹੀਂ ਯਾਦ ਆ ਰਿਹਾ ਉਹਨਾਂ ਦਾ, ਜਦੋਂ ਮੈਂ ਬਾਰ-ਬਾਰ ਤੁਹਾਡੇ ਫੇਸ ਵੱਲ ਵੇਖ ਰਹੀ ਹਾਂ, ਤੇ ਸਾਊਥ ਦਾ ਉਹ ਹੈ ਨਹੀਂ ਇੱਕ, ਉਹ ਮਤਲਬ ਕਿ ਡਾਇਰੈਕਟਰ ਵੀ ਨੇ, ਐਕਟਰ ਵੀ ਨੇ, ਉਹ ਕਪਿਲ ਦੇ ਸ਼ੋਅ 'ਚ ਵੀ ਆਏ ਸੀਗੇ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਰਿਸੈਂਬਲਸ ਲਾਈਕ that person.
ਜਿਨ੍ਹਾਂ ਦੀ ਮਹਾਰਾਜਾ ਫਿਲਮ ਹੈ, ਵਿਜੇ ਵਿਜੇ ਸੇਤੁਪਤੀ,
ਹਾਂ ਹਾਂ ਹਾਂ, ਮੈਨੂੰ ਨਾ ਨਾਮ ਨਹੀਂ
ਜੀ।
ਵਿਜੇ ਸੇਤੁਪਤੀ,
ਯਾਦ ਆ ਰਿਹਾ ਉਹਨਾਂ ਦਾ, ਮਹਾਰਾਜਾ। ਹਾਂ, ਤੁਹਾਨੂੰ ਕੀ ਕਿਹਾ ਕਈਆਂ ਨੇ?
ਬਹੁਤਿਆਂ ਨੇ ਕਿਹਾ ਜੀ, ਕਿਹਾ ਤਾਂ ਹੁਣ ਕਹਿ ਕੀ ਕਰ ਸਕਦੇ ਆ, ਕੋਈ ਕੰਮ ਦੇਵੇ ਉਸ ਹਿਸਾਬ ਨਾਲ ਫਿਰ।
ਹਾਂ,
ਅਨੁਰਾਗ ਕਸ਼ਯਪ ਵੀ ਤੇ ਵਿਜੇ ਸੇਤੁਪਤੀ ਉਹਦੇ ਚੋਂ ਹੀ।
ਹਾਂਜੀ ਜੀ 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 ਕਿਹਾ
ਹੈ ਨਾ, ਲੱਗਦਾ ਨਾ ਉਦਾਂ ਦੇ, ਮਤਲਬ ਕਿ ਭਰਵੱਟੇ ਉਦਾਂ ਦੇ, ਅੱਖਾਂ ਉਦਾਂ ਦੀਆਂ, ਨੱਕ ਉਦਾਂ ਦਾ ਹੈ ਨਾ, ਦਾੜੀ ਉਦਾਂ ਦੀ, ਵਾਲ ਵੀ ਉਦਾਂ ਦੇ, ਮੂੰਹ ਹੀ ਪੂਰਾ ਉਦਾਂ ਦਾ ਮਤਲਬ ਹੈ ਨਾ।
ਨਹੀਂ, thanks for your compliment.
This is good ਸੱਚੀ।
ਇੱਕ ਇੱਕ ਕਰਕੇ ਐਂਡ ਤੇ ਆਏ ਬਾਅਦ ਚੋਂ ਕਨਕਲੂਜਨ ਤੇ। ਹਾਂ, ਪਰ ਵੱਟੇ ਮੂੰਹ ਵੀ ਕਹਿ ਦਿੰਦੇ, ਗੱਲ ਵੈ ਹੋ ਜਾਣੀ।
ਠੀਕ ਹੈ ਜੀ, ਠੀਕ ਹੈ। ਤੁਹਾਡੀ ਸਾਰੀ ਟੀਮ ਬਹੁਤ ਪਿਆਰੀ ਹੈ ਪਤਾ, ਜਿ ਮਤਲਬ ਕਿ ਸਾਰਿਆਂ ਨੇ ਗੱਲ ਕੀਤੀ, ਤੁਹਾਡੇ ਨਾਲ ਵੀ ਗੱਲ ਕਰਕੇ ਬਹੁਤ ਚੰਗਾ ਲੱਗਿਆ।
ਹਾਂ ਹਾਂ,
ਐਦਾਂ ਨਹੀਂ ਲੱਗ ਰਿਹਾ ਇੰਟਰਵਿਊ ਕਰਦੇ ਪਏ, ਐਦਾਂ ਲੱਗਦਾ ਕਿ ਆਪਣੇ ਨਾਲ ਬੈਠੇ ਬਸ ਗੱਲਾਂ ਕਰਕੇ ਫੇਰ ਚੱਲ ਜਾਣਾ ਆ।
ਮਜ਼ਾ ਵੀ ਉਸੇ ਚੀਜ਼ ਦਾ ਨਾ, ਉਦਾਂ ਨਹੀਂ ਤੇ ਹਾਂਜੀ ਜੀ ਹੋ ਗਿਆ ਜੀ, ਇਹ ਤਾਂ ਠੀਕ ਹੀ ਆ, ਚੱਲਦਾ।
ਫੇਕਨੈਸ ਦਿਖ ਜਾਂਦੀ ਹੈ ਜੀ,
ਹੂੰ,
ਹਾਂ।
ਆਰਟੀਫਿਸ਼ੀਅਲਿਟੀ ਤੁਹਾਨੂੰ ਦਿਖ ਜਾਂਦੀ ਹੈ, ਆਮ ਚਿਹਰੇ ਤੇ ਦਿਖ ਜਾਂਦੀ ਹੈ।
ਹੂੰ।
ਬਾਕੀ ਸਾਡੇ 'ਚ ਕੋਈ ਵੀ ਇਹੋ ਜਿਹਾ ਨਹੀਂ ਹੈਗਾ, ਸਭ ਆਪਦੇ ਇੱਕ ਨੈਚੁਰਲ ਤਰੀਕੇ ਨਾਲ ਹੀ। ਔਰ ਅਸੀਂ ਵੀ ਉੱਥੇ ਵੀ ਬੈਠੇ ਸੀ ਤਾਂ ਅਸੀਂ ਉਦੋਂ ਗੱਪਸ਼ਪ ਕਰ ਰਹੇ ਸੀ ਤਾਂ ਐਂ ਹੀ ਕਰ ਰਹੇ ਸੀਗੇ ਅਸੀਂ।
ਬਿਲਕੁਲ,
ਓਕੇ ਜੀ, ਓਕੇ, ਠੀਕ ਹੈ। ਕੁੜੀਆਂ ਘੱਟ ਬੋਲਦੀਆਂ ਕਿ ਮੈਨੂੰ ਲੱਗਦਾ ਤੁਸੀਂ ਘੱਟ ਬੋਲਦੇ ਹੈਂ?
ਨਹੀਂ, ਇਹ ਬਹੁਤ ਬੋਲਦੀ ਹੈ, ਹਾਂ, ਪਰ ਨਹੀਂ ਨਹੀਂ ਇਹ
ਅਸੀਂ ਮੌਕਾ ਨਹੀਂ ਦੇ ਰਹੇ।
ਹਾਂ, ਮੈਂ ਫੋਨ ਕਰਾਂ ਤੁਹਾਨੂੰ ਫਿਰ?
ਫੋਨ ਤੇ ਬੋਲਦੀ ਹੈ ਬੜਾ ਜ਼ਿਆਦਾ।
ਹੈ ਤੇ ਮੈਂ ਰਿਕਾਰਡਿੰਗ ਕਰ ਲਾਂਗੀ, ਹੈ
ਨਹੀਂ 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 ਬੋਲਾਂਗੇ ਵੀ ਓਦਾਂ ਵੀ।
ਹੈ ਨਾ। ਹੋਰ ਦੱਸੋ, ਲਾਈਕ ਕਿਵੇਂ ਦਾ ਰਿਹਾ ਸਭ ਦੇ ਨਾਲ ਐਕਸਪੀਰੀਅੰਸ ਐਂਡ ਲਾਈਕ ਸੈੱਟ ਤੇ, ਜਾਂ ਹੋਰ ਕੋਈ ਗੱਲਬਾਤ, ਕੋਈ ਫਨੀ ਮਾਹੌਲ ਜਾਂ ਕੁਝ ਵੀ ਮੂਵਮੈਂਟ ਇਦਾਂ ਦਾ, ਮਤਲਬ ਕਿ ਜਿਹੜਾ ਤੁਹਾਡਾ ਬ੍ਰਦਰ ਦੁੱਲਾ, ਉਹਨਾਂ ਦੇ ਨਾਲ ਦੱਸਿਆ ਤੁਸੀਂ ਰਿਸ਼ਤਾ ਜਿੱਦਾਂ ਵੀ ਆ, ਬਟ ਇੱਕ ਹੁੰਦਾ ਨਾ ਫਨੀ ਅੰਦਾਜ਼ ਦੇ ਵਿੱਚ ਲਾਈਕ ਵਧੀਆ ਚੀਜ਼ਾਂ।
ਹੂੰ ਫਨੀ ਮੈਨੂੰ ਲੱਗਦਾ ਸੈੱਟ ਤੇ ਸਾਡਾ ਇੱਦਾਂ ਦਾ ਕੁਝ ਨਹੀਂ ਸੀਗਾ, ਕਿਉਂਕਿ ਜਿੰਨੇ ਵੀ ਸੀਨ ਸੀਗੇ ਉਹਦੇ ਵਿੱਚ ਤਾਂ ਕੁਝ ਨਹੀਂ ਸੀ ਇੱਦਾਂ ਦਾ।
ਹੂੰ। ਠੀਕ ਹੈ ਜੀ।
ਮਤਲਬ ਉਹ ਤਾਂ ਇਹ ਸੀਗਾ ਵੀ ਹਾਂ ਹਾਂ ਇਹ ਹੈ ਕਿ ਉਹਦੇ ਲਈ, ਪ੍ਰੀਤੀ ਲਈ ਆਪਣਾ ਭਾਈ ਰੱਬ ਹੀ ਹੈ।
ਹੂੰ।
ਜਿਵੇਂ ਤੁਸੀਂ ਪਹਿਲਾਂ ਵੀ ਪੁੱਛਿਆ ਨਾ ਕਿ ਭਾਈ ਭੈਣ ਦਾ ਰਿਸ਼ਤਾ ਕੀ ਹੈ, ਹੁਣ ਪ੍ਰੀਤੀ ਦੇ ਵੀ ਤੇ ਦੁੱਲੇ ਦੇ ਵੀ ਮਾਪਿਓ ਹੈ ਨਹੀਂ, ਦੁੱਲੇ ਨੇ ਹੀ ਆਪਣੇ ਭਾਈ ਭੈਣਾਂ ਨੂੰ ਪਾਲਿਆ ਸ਼ੁਰੂ ਤੋਂ ਲੈ ਕੇ, ਉਹਨੇ ਹੀ ਸਾਰੀ ਜ਼ਿੰਮੇਵਾਰੀ ਚੱਕੀ ਹੈ।
ਅੱਛਾ, ਹਾਂਜੀ ਹਾਂਜੀ। ਹੂੰ। ਹਾਂਜੀ। ਹੂੰ। ਹੂੰ।
ਤਾਂ ਪ੍ਰੀਤੀ ਲਈ ਆਪਣਾ ਭਾਈ ਰੱਬ ਆ।
ਹਾਂਜੀ।
ਰੱਬ ਨੂੰ ਵੀ ਜਿਵੇਂ ਪਹਿਲਾਂ ਕਿਹਾ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੇ, ਰੱਬ ਨੂੰ ਵੀ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੇ ਆਪਾਂ, ਹਨਾ?
ਜੀ। ਹੂੰ।
ਤਾਂ ਰੱਬ ਵੀ ਉਹੀ ਉਹਦਾ, ਤੇ ਜੇ ਉਹਨੇ ਡਾਂਟਣਾ ਹੈ ਉਹਦਾ
ਹੂੰ। ਹੂੰ।
ਪਿਆਰ ਵੀ ਮਤਲਬ ਉਹ ਹੈ ਕਿ ਹਾਂ ਵੀਰਾ ਹੈ ਨਾ, ਜੇ ਤਾਂ ਮੈਂ ਤੈਨੂੰ ਕੁਝ ਕਹਿਣਾ ਮੈਂ ਤੈਨੂੰ ਕਹਿ ਵੀ ਦਊਂਗੀ।
ਹੂੰ
ਉਹ ਕਿਤੇ ਨਾ ਕਿਤੇ ਡਰਦਾ ਵੀ ਉਹ ਤੋਂ ਵੀ ਹਾਂ ਪ੍ਰੀਤੀ ਗੁੱਸੇ ਹੋਊਗੀ, ਤੇ ਡਾਂਟਦੀ ਵੀ ਪੂਰਾ ਹੈ ਉਹ, ਤੇ ਮੰਨਦੀ ਵੀ ਸਭ ਤੋਂ ਜ਼ਿਆਦਾ ਉਹਨੂੰ ਹੀ ਹੈ ਵੀ ਠੀਕ ਹੈ।
ਹੂੰ ਅੱਛਾ ਜੀ। ਹਾਂ। ਹੂੰ
ਜਿਵੇਂ ਸਾਡਾ ਸੀਨ ਹੈਗਾ ਇੱਕ, ਮੱਥਾ ਟੇਕਣ ਜਾਂਦੇ ਆ, ਵੀ ਠੀਕ ਹੈ ਤੂੰ ਮੱਥਾ ਟੇਕਣ ਜਾ, ਮੈਂ ਨਹੀਂ ਜਾ ਰਹੀ, ਮੇਰੇ ਲਈ ਤੂੰ ਹੀ ਆ ਜੋ ਵੀ ਹੈ।
ਹੂੰ ਅੱਛਾ ਜੀ, ਵੈਰੀ ਨਾਈਸ।
ਹਾਂ, ਉਹ ਬਹੁਤ ਮੈਨੂੰ ਮੇਰਾ ਪਰਸਨਲੀ ਮੈਨੂੰ ਬਹੁਤ ਮੇਰਾ ਫੇਵਰੇਟ ਸੀਨ ਆ ਉਹ, ਬਹੁਤ ਪਸੰਦ ਆ ਮੈਨੂੰ ਉਹ ਸੀਨ ਵੀ ਉਹ ਜਿਹੜਾ ਬੌਂਡ ਦਿਖਦਾ ਸਾਡਾ ਭਾਈ ਭੈਣ ਦਾ।
ਇਹ ਬੜਾ ਅੱਛਾ ਮੂਮੈਂਟ ਹੋਣ ਵਾਲਾ ਆ।
ਬ੍ਰਦਰ ਸਿਸਟਰ ਦੀ ਤੁਸੀਂ ਕੈਮਿਸਟਰੀ ਦੇਖੋ ਜੀ, ਕਮਾਲ ਦੀ ਹੈ।
ਹਾਂ, ਉਹ ਦੱਸ ਥੋੜਾ ਜਿਹਾ ਉਹਨਾਂ ਨੇ ਦੱਸਿਆ ਵੀ ਆ, ਜਿਵੇਂ ਆਹ ਮੱਥਾ ਟੇਕਣ ਜਾਂਦੇ ਨਾ, ਉੱਥੋਂ ਹੀ ਆਈਡੀਆ ਜਿਹਾ ਹੋਇਆ ਥੋੜਾ ਜਿਹਾ।
ਹਾਂ, ਤੇ ਉਹਦੇ ਨਾਲ ਜਿਹੜੇ ਦੂਸਰੇ ਕਰੈਕਟਰਸ ਹੈਗੇ ਆ, ਜੀਵੇ ਦਾ ਕਰੈਕਟਰ ਹੈ ਜੋ ਪ੍ਰਿਯਾਂਸ਼ੂ ਜੀ ਕਰ ਰਹੇ ਹੈ, ਵਿਕਾਸ ਦਾ ਮੈਂ ਕਰ ਰਿਹਾ, ਸਰਦੂਲ ਦਾ ਬਲਵਿੰਦਰ ਭਾਜੀ ਕਰ ਰਹੇ।
ਹੂੰ ਜੀ, ਹਾਂਜੀ,
ਸੋ ਤੁਸੀਂ ਦੇਖੋਗੇ ਵੀ ਤੁਹਾਨੂੰ ਇਹ ਲੱਗੂਗਾ ਵੀ they are the real brothers of Preeti.
Preeti, ਠੀਕ ਹੈ,
ਬਿਲਕੁਲ।
ਤੁਹਾਨੂੰ ਇਹ ਸਕਰੀਨ ਤੇ ਨਜ਼ਰ ਆਊਗਾ, ਤੁਸੀਂ ਇੱਕ ਸੈਕਿੰਡ ਵਾਸਤੇ ਵੀ ਇਹ ਨਹੀਂ ਕਹਿ ਸਕੋਗੇ ਵੀ ਇਹ ਰੀਅਲ ਬ੍ਰਦਰ ਸਿਸਟਰ ਨਹੀਂ ਹੈਗੇ।
ਨਹੀਂ ਹੈ।
ਹਾਂਜੀ,
ਓਕੇ ਜੀ, ਓਕੇ। ਅੱਛਾ, last but not the least ਸਵਾਲ, ਅਸੀਂ ਨਾ ਹਰ ਇੱਕ ਸੈੱਟ ਤੋਂ, ਚਾਹੇ ਕੋਈ ਅਸੀਂ ਗਾਣਾ ਸ਼ੂਟ ਕਰੀਏ, ਚਾਹੇ ਵੈਬ ਸੀਰੀਜ਼ ਹੋਵੇ, ਚਾਹੇ ਫਿਲਮ ਹੋਵੇ, ਕੁਝ ਨਾ ਲੈ ਕੇ ਜਾਂਦੇ ਹਾਂ ਅਸੀਂ। ਜਿਵੇਂ ਕਿ ਮੈਂ ਜਿਵੇਂ ਇੰਟਰਵਿਊਜ਼ ਕਰਦੀ ਹਾਂ ਨਾ, ਉੱਥੋਂ ਮੈਨੂੰ ਲੱਗਦਾ ਹੁੰਦਾ ਮੈਂ ਕੁਝ ਨਾ ਕੁਝ ਸਿੱਖ ਕੇ ਜਾਂਦੀ ਹਾਂ, ਕਿਸੇ ਨਾ ਕਿਸੇ ਚੀਜ਼, ਕੋਈ ਵੀ ਚੀਜ਼ ਹੋਵੇ, ਹੈ ਨਾ। ਸੋ ਹਰ ਇੱਕ ਮੂਵੀ ਤੋਂ ਅਸੀਂ ਕੁਝ ਨਾ ਕੁਝ ਸਿੱਖ ਕੇ ਜਾਂਦੇ ਹਾਂ। ਸੋ ਤੁਸੀਂ ਇਸ ਮੂਵੀ 'ਚ ਜਦੋਂ ਲਾਸਟ ਡੇ ਸੀਗਾ ਜਾਂ ਜਦੋਂ ਫਿਨਿਸ਼ ਹੋ ਗਈ ਹੈ ਨਾ, ਰੈਪ ਅਪ ਹੋ ਗਿਆ, ਕੀ ਸਿੱਖ ਕੇ ਗਏ, ਕੀ ਚੰਗਾ ਲੱਗਾ, ਕੀ ਵਧੀਆ ਲੱਗਾ ਕਿ ਇਸ MCOCA ਨੇ ਜਾਂ ਇਸ ਟੀਮ ਨੇ ਮੈਨੂੰ ਸਿਖਾਇਆ, ਇਹ ਚੀਜ਼ ਮੇਰੇ ਫਿਊਚਰ 'ਚ ਕੰਮ ਆਊਗੀ, ਇਹ ਮੇਰੇ ਰਿਸ਼ਤਿਆਂ ਦੇ ਵਿੱਚ ਕੰਮ ਆਊਗੀ, ਇਹ ਮਤਲਬ ਕਿ ਮੈਨੂੰ ਵਧੀਆ ਲੱਗੂਗੀ, ਜਾਂ ਫਿਰ ਇਹਨੂੰ ਮੈਂ ਆਪਣੇ ਤੱਕ ਰੱਖੂੰਗਾ, ਵਧੀਆ ਚੀਜ਼?
Discipline.
Okay।
This is the one word I want to say, discipline. ਬੜੇ ਡਿਸਪਲਿਨ ਤਰੀਕੇ ਨਾਲ ਕੰਮ ਹੋਇਆ, ਪ੍ਰੋਫੈਸ਼ਨਲੀ ਵੀ ਹੋਇਆ, ਇਮੋਸ਼ਨਲੀ ਵੀ ਹੋਇਆ।
ਹੂੰ ਓਕੇ।
ਆਪਾਂ ਜ਼ਿਆਦਾਤਰ ਕੀ ਹੁੰਦਾ ਕਿ ਆਪਾਂ ਪ੍ਰੋਫੈਸ਼ਨਲੀ ਕੰਮ ਕਰਦੇ ਹਾਂ, ਠੀਕ ਹੈ ਨਾ ਜੀ, ਆਪਾਂ ਕਹਿ ਦਿੰਦੇ ਬੇਸਿਕਲੀ ਆਪਾਂ ਹੈ ਤਾਂ ਇਮੋਸ਼ਨਲੀ ਨਾ।
ਹੂੰ
ਸੋ ਇਹਦੇ ਵਿੱਚ ਪ੍ਰੋਫੈਸ਼ਨਲੀ ਵੀ ਕੰਮ ਹੋਇਆ, ਇਮੋਸ਼ਨਲੀ ਵੀ ਅਸੀਂ ਇਨ ਟੱਚ ਰਹੇ ਹਾਂ, ਆਪਦਾ ਸਮਝ ਕੇ ਕੰਮ ਕੀਤਾ।
ਜੀ।
ਔਰ ਇਹ ਨਹੀਂ ਹੈਗਾ ਕਿ ਸਾਨੂੰ ਫਿਲਮ ਦਾ ਸ਼ੂਟ ਕੰਪਲੀਟ ਹੋ ਗਿਆ ਉਸ ਤੋਂ ਬਾਅਦ ਤੁਸੀਂ ਸਾਨੂੰ ਬੁਲਾਓਗੇ ਤਾਂ ਅਸੀਂ ਨਹੀਂ ਆਵਾਂਗੇ। ਇਹੋ ਜਿਹਾ ਕੋਈ ਵੀ, not even a single person, ਇਹੋ ਜਿਹਾ ਕੋਈ ਵੀ ਨਹੀਂ ਹੈਗਾ।
okay. ਹੂੰ
ਸਭ ਨੇ ਮਤਲਬ ਦਿਲੋਂ ਕੰਮ ਕੀਤਾ ਜੀ, ਔਰ ਡਿਸਪਲਿਨ ਨਾਲ ਫਿਲਮ ਬਣੀ ਹੈ ਔਰ ਅੱਛੇ ਤਰੀਕੇ ਨਾਲ ਫਿਲਮ ਬਣੀ ਹੈ।
ਨਾਈਸ। ਹੂੰ ਵੈਰੀ ਨਾਈਸ, ਸਹੀ ਹੈ ਜੀ, ਚੰਗਾ ਲੱਗਿਆ ਜੀ ਇਹ ਗੱਲ ਸੁਣ ਕੇ। Thank you. Please Preeti, ਤੁਸੀਂ ਦੱਸੋ।
ਸੇਮ ਹੀ ਮੈਨੂੰ ਵੀ ਡਿਸਪਲਿਨ ਚੰਗਾ ਲੱਗਿਆ, ਬਹੁਤ ਵਧੀਆ ਤਰੀਕੇ ਨਾਲ ਸਾਰਾ ਕੁਝ ਸ਼ੂਟ ਹੋਇਆ ਸੀਗਾ ਤੇ ਜਿਵੇਂ ਪ੍ਰੋਪਰ ਪ੍ਰੋਫੈਸ਼ਨਲ ਹੁੰਦਾ ਸਾਰਾ ਕੁਝ, ਆਪਾਂ ਜਿਵੇਂ ਸਰ ਨੇ ਵੀ ਕਿਹਾ ਕਿ ਪ੍ਰੋਫੈਸ਼ਨਲ ਤਰੀਕੇ ਨਾਲ ਹੁੰਦਾ, ਇੱਥੇ ਪ੍ਰੋਫੈਸ਼ਨਲ ਪਲੱਸ ਇਮੋਸ਼ਨਲ ਸੀ ਸਾਰਿਆਂ ਦਾ ਬੌਂਡ।
ਹਾਂ। ਹੂੰ ਓਕੇ।
ਇਹ ਨਹੀਂ ਕਿ ਸਿਰਫ ਆਰਟਿਸਟ ਦਾ, ਈਵਨ ਡਾਇਰੈਕਸ਼ਨ ਟੀਮ, ਪ੍ਰੋਡਕਸ਼ਨ ਵਾਲੇ ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਸੀਗੇ।
ਹੂੰ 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 ਓਕੇ,
ਮੈਨੂੰ ਉਹ ਚੀਜ਼ ਇੱਥੇ ਇਸ ਸੈੱਟ ਤੇ ਸਭ ਤੋਂ ਜ਼ਿਆਦਾ ਵਧੀਆ ਲੱਗੀ ਸੀ।
ਵੈਰੀ ਨਾਈਸ। ਓਕੇ ਜੀ, ਦੋ ਡਿਸਪਲਿਨ ਇਕੱਠੇ ਹੋ ਗਏ ਜੀ। ਪਲੀਜ਼ ਡੀਓਪੀ ਸਾਹਿਬ।
ਮੈਂ ਜੇ ਕਹੂੰਗਾ, ਤੁਸੀਂ ਪੁੱਛਿਆ ਕਿ ਕੀ ਸਿੱਖਿਆ, ਕੀ ਲੈ ਕੇ ਆਏ ਹੋ, ਤੇ ਮੈਂ ਫਿਲਮ ਇੰਡਸਟਰੀ ਦਾ ਕਰੀਅਰ ਲੈ ਕੇ ਆਇਆ MCOCA ਕੋ ਆਪਣਾ, ਕਿਉਂਕਿ ਸੋਲਾਂ ਤੋਂ ਬਾਈ ਤੱਕ ਮੈਂ ਮਿਊਜ਼ਿਕ ਵੀਡੀਓਜ਼ ਕੀਤੇ ਆ, ਹਰ ਆਰਟਿਸਟ ਨਾਲ ਗਾਣੇ ਕੀਤੇ, ਪਰ ਬਾਈ ਚ ਜਦੋਂ MCOCA ਸ਼ੂਟ ਕੀਤੀ ਤੇ ਇੱਕ ਛੋਟਾ ਜਿਹਾ ਪਹਿਲਾਂ ਰਫ ਟ੍ਰੇਲਰ ਕੱਟਿਆ ਜਿਹੜਾ ਕੁਰਬਾਨ ਵੀਰੇ ਨੇ ਮੈਨੂੰ ਭੇਜਿਆ, ਤੇ ਉਸ ਤੋਂ ਬਾਅਦ ਮੈਂ ਕੇਬਲ ਵਨ ਲਈ ਸੁੱਖਾ ਰੇਡਰ, ਰਾਜਧਾਨੀ, ਫਿਰ ਰੀਸੈਂਟਲੀ ਸਿਕਸ ਸੀ 'ਚ ਇੱਕ ਫਿਲਮ ਰਿਲੀਜ਼ ਹੋਈ ਸੀਗੀ ਚੁਰਾਸੀ ਤੋਂ ਬਾਅਦ, ਉਹ ਸਾਰੀਆਂ MCOCA ਤੋਂ ਬਾਅਦ ਹੀ ਹੋਈਆਂ।
ਓਕੇ, ਨਾਈਸ। ਹੂੰ ਜੀ।
ਤੇ ਮੇਰੇ ਲਈ ਤੇ ਬਹੁਤ ਸਪੈਸ਼ਲ ਹੈ ਕਿਉਂਕਿ ਉਹ ਵਿਖਾ ਵਿਖਾ ਕੇ ਮੈਂ ਬੜੇ ਪੈਸੇ ਕਮਾਏ ਆ।
ਅੱਛਾ ਜੀ। <laughs> ਠੀਕ।
ਸੋ ਇਸ ਲਈ ਮੈਂ ਕਹੂੰਗਾ ਕਿ ਮੈਂ ਤੇ ਕਰੀਅਰ ਹੀ ਆਪਣਾ ਲੈ ਕੇ ਆਇਆ ਤੇ ਪਰਮਾਤਮਾ ਕਰੇ ਫਿਲਮ ਬਹੁਤ ਵਧੀਆ ਜਾਵੇ।
ਹਾਂ
ਸਾਰਿਆਂ ਨੇ ਬੜੀ ਮਿਹਨਤ ਕੀਤੀ ਇਹਦੇ ਲਈ।
ਜੀ ਬਿਲਕੁਲ ਜੀ, ਅਸੀਂ ਵੀ ਸੇਮ ਦੁਆਵਾਂ ਕਰਦੇ ਹਾਂ definitely.
ਹਾਂਜੀ,
Thank you so much Puri team the and all the very best.
thank you so much ਜੀ, thank you ਜੀ,
ਬਹੁਤ ਸਾਰੀਆਂ ਦੁਆਵਾਂ ਜੀ ਤੁਹਾਡੇ ਹੋਣ ਵਾਲੇ ਪ੍ਰੋਜੈਕਟ ਲਈ ਵੀ, MCOCA ਲਈ ਵੀ ਤੇ ਆਉਣ ਵਾਲੇ ਜਿਹੜੇ ਵੀ ਪ੍ਰੋਜੈਕਟ ਨੇ ਸਾਰਿਆਂ ਦੇ ਲਈ।
thank you, thank you so much, thank you.
Thank you ਜੀ, thank you so much.
Thank you, thank you so much, thank you so much.
ਉਮੀਦ ਕਰਦੀ ਹਾਂ ਗੱਲਬਾਤ ਚੰਗੀ ਲੱਗੀ ਹੋਊਗੀ ਜੀ। ਸੋ ਕੇਬਲ ਵਨ ਤੇ ਤੁਸੀਂ ਸਾਰੇ ਜਾਣੇ ਨੇ MCOCA ਦੇਖਣੀ ਹੈ, ਬਹੁਤ ਜਲਦੀ ਆ ਜਾਵੇਗੀ ਐਂਡ ਨਵਾਂ ਸਾਲ ਸਾਰਿਆਂ ਲਈ ਬਹੁਤ ਵਧੀਆ ਹੋਣ ਵਾਲਾ ਹੈ ਐਜ਼ ਆਲਵੇਜ਼। ਠੀਕ ਹੈ ਜੀ। ਸੋ ਕਿਵੇਂ ਦੀ ਲੱਗੀ ਇੰਟਰਵਿਊ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।